ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗਰਮੀ ਬਹੁਤ ਹੈ ਜੀ ਪੰਜਾਬ ਦੇ ਵਿੱਚ ਇਸ ਟਾਈਮ, ਤੇ ਆਪਣੇ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ ਗਰਮੀ ਤੇ। ਆਪ ਵੀ ਬਚੋ, ਆਪਣੇ ਸਿਆਣਿਆਂ ਨੂੰ ਵੀ ਬਚਾਓ। ਤੇ ਸਾਡਾ ਸਿਆਣਾ ਹੋ ਗਿਆ ਜੀ ਤੰਦਰੁਸਤ ਥੋੜ੍ਹਾ ਜਿਹਾ, ਮਤਲਬ ਅਜੇ ਥੋੜ੍ਹੀ ਜਿਹੀ ਹੈਗੀ ਆ, ਉਹ ਟੈਸਟ ਇੱਕ ਹੋਣਾ ਜੀ, ਹੈਪੇਟਾਈਟਸ ਸੀ ਦੀ ਦਿੱਕਤ ਜੀ ਆ ਰਹੀ ਹੈ। ਦੇਖਦੇ ਹਾਂ, ਦਵਾਈ ਤਾਂ ਖਾਧੀ ਤੀ ਵੀ ਹੁਣ ਕਲੀਅਰ ਹੋਈ ਕਿ ਨਹੀਂ ਹੋਈ, ਇਹ ਪਰਮਾਤਮਾ ਜਾਣਦਾ। ਹੁਣ ਦੁਬਾਰਾ ਫੇਰ ਉਹਦੀ ਰਿਪੋਰਟ ਕਰਵਾਈ ਹੈ, 2 ਦਿਨ ਤੱਕ ਉਹਦੀ ਰਿਪੋਰਟ ਆ ਜੂਗੀ। ਤੇ ਰਿਸ਼ਤੇਦਾਰ ਆਏ ਜੀ ਖਬਰ ਲੈਣ। ਆਏ ਤਾਂ ਵੈਸੇ ਸਰਪ੍ਰਾਈਜ਼ ਦੇਣ ਸੀ, ਸਰਪ੍ਰਾਈਜ਼ ਦੇਣਾ ਪੈ ਗਿਆ ਉਹਨਾਂ ਨੂੰ ਮਹਿੰਗਾ। ਮਹਿੰਗਾ ਆਏਂ ਹੋ ਗਿਆ ਜੀ, ਸਿਖਰ ਦੁਪਹਿਰਾ ਸੀ, ਏਸੀ ਲਾ ਕੇ ਅਸੀਂ ਆਪਣੇ ਕਮਰੇ ਮੇਨ ਗੇਟ ਲਾ ਕੇ ਦੋਹੇ ਸੁੱਤੇ ਪਏ ਤੇ ਹੁਣ ਨਾ ਤਾਂ ਉਹ ਗੇਟ ਖੜਕਾ ਸਕਦੇ ਤੇ ਅੰਦਰ ਆਉਣ ਵਾਸਤੇ, ਵੀ ਜੇ ਗੇਟ ਖੜਕਾਤਾ ਤਾਂ ਸਰਪ੍ਰਾਈਜ਼ ਖਤਮ ਹੋ ਜਾਣਾ, ਸਰਪ੍ਰਾਈਜ਼ ਖਤਮ ਹੋ ਜਾਣਾ। ਸਰਪ੍ਰਾਈਜ਼ ਨਾ ਖਤਮ ਕਰਨ ਦੇ ਚੱਕਰਾਂ 'ਚ ਕੰਧ ਪਰ ਨੂੰ ਟੱਪ ਕੇ ਗੇਟ ਖੋਲ੍ਹਿਆ। ਹੈਂ, ਤੇ ਗੱਲ ਚੱਲਦੀ ਚੱਲਦੀ 'ਚ ਮੈਨੂੰ ਕਿਹਾ ਰਿਸ਼ਤੇਦਾਰ ਨੇ ਵੀ, ਕਹਿੰਦਾ ਤੁਹਾਡਾ ਤਾਂ ਕੋਈ ਸਮਾਨ ਚੱਕ ਲੈ ਜਾਵੇ। ਮੈਂ ਇੱਕਣਾ ਨਹੀਂ ਕੋਈ ਸਮਾਨ ਲਿਜਾ ਸਕਦਾ। ਡੈਡੀ ਵੀ ਕਹਿੰਦਾ ਇੱਕਣਾ ਨਹੀਂ, ਕਹਿੰਦਾ ਜਦ ਤੱਕ ਮੈਂ ਬੈਠਾ ਜਦ ਤੱਕ ਤਾਂ ਕੋਈ ਲਿਜਾ ਨਹੀਂ ਸਕਦਾ। ਮੈਂ ਡੈਡੀ ਨੇ ਪੇਟੀ 'ਚ ਰੱਖੀ ਵੀ ਮੈਂ ਖੁੰਡੀ ਕੁਹਾੜੀ, ਤੇ ਜਦੇ ਬੜਕ ਮਾਰ ਦਿੰਦਾ ਵੀ ਕੱਢੀ ਕੁਹਾੜੀ ਮੇਰੀ ਬਾਹਰ ਨੂੰ, ਬਸ ਇੰਨੇ 'ਚ ਕੰਮ ਹੋ ਲੈਂਦਾ। ਤੇ ਹੁਣ ਤੁਹਾਨੂੰ ਅੰਦਰ ਮੈਂ ਕਰਾਉਂਦਾ ਮੁਲਾਕਾਤ, ਰੌਣਕਾਂ ਲੱਗੀਆਂ ਹੋਈਆਂ ਜੀ। ਤੇ ਬੜੇ ਬਾਈ ਦਾ ਸਾਲਾ ਮਾਨ ਸਿੰਘ ਤੇ ਉਹਦੀ ਘਰ ਵਾਲੀ ਆਏ ਆ ਡੈਡੀ ਦੀ ਖਬਰਸਾਰ ਲੈਣ। ਰੌਣਕਾਂ ਲੱਗੀਆਂ ਹੋਈਆਂ, ਮਾਹੌਲ ਘਰ ਦਾ ਹੋ ਗਿਆ ਚੇਂਜ ਤੁਹਾਡੇ ਸਾਰਿਆਂ ਦੀਆਂ ਦੁਆਵਾਂ ਕਰਕੇ ਵੀ, ਨਹੀਂ ਤਾਂ ਇੱਕ ਵਾਰ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਕਿਹੋ ਜਿਹੇ ਦੌਰ 'ਚ ਨੂੰ, ਇੱਕ ਹਫ਼ਤਾ ਕਿਹੋ ਜਿਹੇ ਦੌਰ 'ਚ ਨੂੰ ਗੁਜ਼ਰੇ ਆ। ਕਿੰਨੀ ਕੁ ਧੁੱਪ ਸਹੀ ਆ ਗੱਡੀ ਨੇ ਵਿਚਾਰੀ ਨੇ ਗੱਡੀ ਦੇ, ਮੈਨੂੰ ਤਾਂ ਆਪਣੀ ਗੱਡੀ ਪਰ ਬਹੁਤ ਤਰਸ ਆਉਂਦਾ, ਇਹ ਵਿਚਾਰੀ ਧੁੱਪ 'ਚ ਖੜ੍ਹੀ ਰਹਿੰਦੀ ਹੈ ਹੁਣ। ਹਾਂ, ਚੱਲ ਕੋਈ ਨਹੀਂ, ਵਿਗੜਦਾ ਤਾਂ ਕੁਛ ਨਹੀਂ, ਫਿਰ ਵੀ ਐਂ ਤਾਂ ਹੁੰਦਾ ਹੀ ਆ ਵੀ ਇਹ ਸਾਨੂੰ ਲਈ ਫਿਰੀ ਜਾਂਦੀ ਵਿਚਾਰੀ, ਜਿੱਧਰ ਨੂੰ ਵੀ ਅਸੀਂ ਜਾਣਾ ਵਾਹਿਗੁਰੂ ਦੀ ਕਿਰਪਾ ਨਾਲ ਇਹ ਕਿਤੇ ਨੂੰ ਜਵਾਬ ਨਹੀਂ ਦਿੰਦੀ ਹੈਗੀ। ਇਹ ਵੀ ਇੱਕ ਮਹਾਰਾਜ ਦੀ ਦਇਆ। ਡੈਡੀ ਵੀ ਕਹਿੰਦਾ ਮੇਰੀ ਕਿਸਮਤ ਨੂੰ ਤੁਹਾਨੂੰ ਆਹ ਗੱਡੀ ਮਿਲ ਗਈ ਇੰਨੀ ਵਧੀਆ ਵੀ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਲਏ ਸੀ ਡੈਡੀ ਨੂੰ ਲੈ ਕੇ ਇਹਦੇ ਪਰ। ਉਹ ਜਿਸ 'ਚ ਜਾਂਦੇ ਰਹੇ, ਜੇ ਕਿਤੇ ਗੱਡੀ ਨਾ ਹੁੰਦੀ, ਇੱਕ ਕਿਰਾਏ ਭਾੜੇ ਨਹੀਂ ਮਾਣ ਅੱਜ ਕੱਲ੍ਹ ਤਾਂ, ਜੇ ਕਿਰਾਏ ਪਰ ਗੱਡੀ ਕਰਕੇ ਲਿਜਾਣੀ ਹੁੰਦੀ ਤਾਂ ਜਿੰਨਾ ਇਲਾਜ ਪਰ ਖਰਚਾ ਹੋਣਾ ਤਾਂ ਉਨਾ ਹੀ ਗੱਡੀ ਪਰ ਖਰਚਾ ਹੋ ਜਾਣਾ ਤਾਂ ਕਿਰਾਇਆਂ ਪਰ। ਤੇ ਹੁਣ ਜ਼ਿਆਦਾ ਨਾ ਗੱਲਾਂ ਕਰਦਾ ਹੋਇਆ, ਮੈਂ ਤੁਹਾਨੂੰ ਬੋਰ ਨਾ ਕਰਦਾ ਹੋਇਆ, ਅੰਦਰ ਮਿਲਾਉਂਦਾ ਜੀ ਚੱਲ ਕੇ ਰਿਸ਼ਤੇਦਾਰਾਂ ਨਾਲ। ਆਹ ਸਰਪ੍ਰਾਈਜ਼ ਦੇਣਾ ਹੈ ਤਾਂ ਜੀ ਮਿਲੋ ਜੀ ਇਹਨੂੰ।
ਹਾਂਜੀ, ਮੇਰੇ ਵੱਲੋਂ ਤੁਹਾਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਪਹੁੰਚੇ ਆ ਜੀ ਮਾਸੜ ਜੀ ਦੀ ਖਬਰ ਲੈਣ ਵਾਸਤੇ।
ਡੈਡੀ, ਤੁਸੀਂ ਵੀ ਬੁਲਾ ਦਿਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕਿਆ?
ਭਾਈ ਖਬਰ ਨੂੰ ਆਇਆ ਬੰਦੇ,
ਬੰਦੇ ਬਹੁਤ ਦੂਰ ਤੋਂ ਆਇਆ, ਸਿਖਰ ਦੁਪਹਿਰੇ ਚ ਆਇਆ ਚੱਲ ਕੇ।
ਬੰਦੇ ਨਹੀਂ।
ਬਹੁਤ ਧੰਨਵਾਦ ਹੈ ਇਹਨਾਂ ਦਾ।
ਨਹੀਂ, ਧੰਨਵਾਦ ਜੀ, ਸਾਡੇ ਫਰਜ਼ ਆ।
ਨਹੀਂ ਨਹੀਂ, ਇਹ ਜਿਹਾ ਦੁਪਹਿਰੇ ਕਿਹੜਾ ਤੁਰਦਾ?
ਨਾ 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 ਨਾ, ਇਹ ਸਾਡੇ
ਹਾਂ
ਕਾਹ ਤੇ ਬਾਈ, ਇਹ ਮੇਰੀ ਗੱਲ ਸੁਣ, ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਇਹ ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਸਾਡੇ ਕੋਲ ਚਲੇ ਆ ਜਾਂਦੇ ਆ।
ਹਾਂਜੀ,
ਹਾਂ,
ਸਾਡੇ ਵੀ ਫਰਜ਼
ਇਹ ਗੱਲ
ਨਾ ਨਾ ਮਾਸੜ ਜੀ, ਨਾਲੇ ਆਪਾਂ ਦੀ ਕਾਹਦੀ ਉਹ।
ਆ, ਸਾਡੇ ਵੀ ਫਰਜ਼ ਆ, ਤੁਸੀਂ ਵੀ ਸਾਡੇ ਆਪਣੇ ਆ, ਐ ਨਹੀਂ।
ਇਹਨਾਂ ਦਾ ਵੀ ਧੰਨਵਾਦ ਹੈ, ਇਹਨਾਂ ਨੇ ਮਿਹਨਤ ਬਹੁਤ ਕਰੀ ਹੈ। ਕਿੱਥੇ ਜਾਣਾ, ਕਿੱਥੇ ਔਰ ਪਈ ਹੈ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ
15 ਦਿਨ ਬਾਅਦ ਦਵਾਈ ਲੈ ਕੇ ਆਉਂਦੇ।
ਚਲੋ ਉਹਦਾ ਡੈਡੀ ਛੱਡ, ਉਹ ਤਾਂ ਸ਼ੁਕਰ ਕਰ ਤੂੰ ਸਰਪ੍ਰਾਈਜ਼ ਦੇ ਕੇ ਕੰਧ ਟੱਪ ਕੇ ਆ
ਹਾਂ,
ਯਾਰ, ਸਰਪ੍ਰਾਈਜ਼ ਕਾ ਮੈਂ ਕਹਿਣਾ
ਗਿਆ ਅੰਦਰ। ਜੇ ਕਿਤੇ ਡੈਡੀ ਦੀ ਥੋੜੀ ਬਹੁਤੀ ਅੱਖ ਖੁੱਲੀ ਹੁੰਦੀ ਨਾ, ਤੇਰੇ ਕੁਹਾੜੀ ਖੁੰਡੀ ਗਿੱਟਿਆਂ ਪਰ ਮਾਰਨੀ ਸੀ।
ਚੱਲ
ਮੈਂ ਕੰਧ ਦਾ ਟੱਪਣੇ ਦੀ ਲੋੜ ਨਹੀਂ ਪੈਂਦੀ
ਯਾਰ ਬਾਪੂ, ਮੈਂ ਤਾਂ ਕੁੰਡਾ ਖੜਕਾਈ ਗਿਆ, ਤੁਸੀਂ ਖੋਲਿਆ ਨਹੀਂ।
ਉੱਪਰ।
ਮੈਂ ਉਹਨੂੰ ਗਾਲਾਂ ਕੱਢੀ ਜਾਵਾਂ ਵੀ ਤੂੰ ਫੋਨ ਕਰਕੇ ਕਹਿ ਦਿੰਦੀ ਮੈਂ ਆਉਣਾ ਆ ਸੀ।
ਹਾਂ
ਕਹਿੰਦੀ ਜੇ ਆਪਾਂ ਨੇ ਦੱਸਤਾ ਤਾਂ ਉਹਨਾਂ ਨੂੰ ਖੁਸ਼ੀ ਨਹੀਂ ਮਿਲਣੀ,
ਸਰਪ੍ਰਾਈਜ਼ ਨਹੀਂ ਮਿਲਣਾ।
ਇਹ ਗੱਲ ਤਾਂ ਸਹੀ ਸੀ, ਪਰ ਮੈਨੂੰ
ਖੁਸ਼ੀ ਨਹੀਂ ਮਿਲਣੀ।
ਹਾਂ,
ਬਹੁਤ ਖੁਸ਼ੀ ਹੋਈ ਜਦ ਤੁਸੀਂ ਅੰਦਰ ਐਂਟਰੀ ਕਰੀ।
ਹਾਂ
ਮੈਂ ਉਹ ਨਹੀਂ ਪਤਾ
ਖਾਲੀ ਹੱਥੇ ਕਰ ਲਈ ਕਿਤੇ ਭਾਂਡੇ ਭੁੰਡੇ ਤਾਂ ਨਹੀਂ ਬਾਹਰ ਮਾਰੇ।
ਕੁੰਡਾ ਖੜਕਿਆ ਹੀ ਨਹੀਂ ਹੈ। ਮੈਂ ਤਾਂ ਹੀ ਨਿਕਲੀ ਨਿਕਲੀ ਜਾਂਦਾ ਬਾਹਰ, ਕੋਈ ਨਾ ਕੋਈ ਆ ਜਾਂਦਾ ਹੁੰਦਾ
ਹਾਂ ਹਾਂ,
ਮੈਂ ਛਾਲ ਮਾਰ ਕੇ ਆਇਆ ਪਰ
ਹਾਂ, ਇਹ ਪਤਾ
ਕੁਹਾੜੀ ਪਰ ਡੈਡੀ ਦੀ, ਕੁਹਾੜੀ ਡੈਡੀ ਦੀ ਪੇਟੀ 'ਚ ਪਈ ਆ, ਉਹ ਆ ਕੇ ਲੈ ਕੇ ਲਿਜਾਣੀ ਪੈਂਦੀ ਆ ਫਿਰ।
ਹੈ।
ਸੁਣੋ, ਪਤਾ ਡੈਡੀ ਨੇ ਕਹਤੇ ਕਿ ਮੈਂ ਤਾਂ ਹੀ ਨਿਕਲ ਜਾਣਾ, ਮੈਂ ਖਿਜੀ ਜਾਂਦੀ ਵੀ ਬਾਰ-ਬਾਰ ਤੁਸੀਂ ਗੇਟ ਖੋਲੀ ਨੇ, ਏਸੀ ਦੀ ਕੂਲਿੰਗ ਚਲੇ ਜਾਂਦੀ ਬਾਹਰ।
ਇਹ ਕਹਿੰਦੀ ਬਾਰ ਬਾਰ ਨਿਕਲੀ ਜਾਂਦਾ। ਮੈਂ ਨਿਕਲ ਕੇ ਬਾਹਰ ਦੇਖਦਾ ਵੀ ਕੋਈ ਨਹੀਂ ਵਿੱਚ ਨਹੀਂ। ਦੇਖੋ ਬਿੱਲ ਲੱਗੇ ਹੋਏ ਆ, ਬਿੱਲ ਵੀ ਕੀਰੇ ਲੈ ਕੇ ਜਾਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲੋ ਮੇਰੀ ਭਾਬੀ ਨੂੰ ਵੀ,
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦੋ ਭਾਬੀਆਂ ਬੈਠੀਆਂ।
ਹਾਂ
ਹੋਰ ਮੈਂ ਕਿਹਾ ਮਾਸੜ ਜੀ ਦੀ ਖਬਰ ਲਿਆਈ ਆ ਬਈ, ਬਹੁਤ ਦਿਨ ਦੇ ਕਹਿੰਦੇ ਸੀ। ਬਸ ਮਾਸੜ ਜੀ ਤੁਸੀਂ ਦੱਸੋ ਹੁਣ ਠੀਕ ਠਾਕ
ਹਾਂ,
ਨਾ ਨਿੰਦੂ,
ਆ ਜੀ ਤੁਸੀਂ? ਮਾਸੜ ਜੀ ਠੀਕ ਠਾਕ ਆ ਤੁਸੀਂ?
ਐਨ ਠੀਕ ਠਾਕ ਪੁੱਤ, ਐਨ।
ਤੇ ਇੱਧਰ ਸਾਡੀ ਭੈਣ ਬੈਠੀ, ਇਹਨਾਂ ਨਾਲ ਵੀ ਮੁਲਾਕਾਤ ਕਰਾਓ।
ਹਾਂ।
ਇਹ ਤਾਂ ਜ਼ਰੂਰੀ ਹੈ।
ਹਾਂ
ਇਹ ਤਾਂ ਉਹ ਵੀ ਆ ਗਿਆ ਕਮੈਂਟ ਜੇ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਇਹਦਾ ਕਮੈਂਟ ਕਮੁੰਟ ਤਾਂ ਚੱਲੀ ਜਾਂਦੇ ਆ, ਅੱਧਾ ਰਾਤ ਦੋ ਜਣੇ ਲੱਗੇ ਵੀ ਜੀ ਖੋਲਣ, ਭੈਣ ਭਾਈ ਇਹ ਮਾਸੇ ਪਿਆ।
ਆ
ਇਹ
ਨਿੰਦੂ ਪੁੱਤ ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ।
ਉਧਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖ ਆ ਜਦੀ ਲੱਗ ਗਈ।
ਆ
ਕਿੱਥੇ ਪਹੁੰਚਿਆ ਵਾ ਹੁਣ ਤੂੰ? ਹੋ
ਮਨਿੰਦਰ, ਫੁੱਫੜ ਜੀ ਪੁੱਛਦੇ ਆ ਕੁਛ।
ਹਾਂਜੀ ਸਰ।
ਕਿੱਥੇ ਆ? ਹਾਂ,
ਹਜੇ ਆਇਆ ਹੋਇਆ ਆਪਣੇ ਪਿੰਡ।
ਆਪਣੇ ਪਿੰਡ।
ਆਪਣੇ ਨਾਨਕੇ ਘਰ।
ਨਾਨਕੇ ਕਿਉਂ?
ਨਾਨਕੇ ਹੀ ਇਹਦੇ ਵੀ ਤਾਂ।
ਹਾਂ, ਪਿੰਡ ਹੋਇਆ ਵੀਰਾ ਮੇਰਾ ਹੈ।
ਹਾਂ
ਟਾਂ ਟਾਂ ਟਾਂ।
ਹਾਂ, ਉਹ ਪਤਾ ਮੈਨੂੰ ਲੱਗਦਾ ਕੋਈ ਜ਼ਿਆਦਾ ਤਾਂ ਨਹੀਂ ਖਿਲਾਤਾ ਵੀ ਇਹਦਾ ਦਿਮਾਗੇ ਬਹਿ ਗਿਆ
ਖਾਈ ਤਾਂ ਜਾਂਦੇ ਆ, ਕਦੇ ਮਟਰ ਪਨੀਰ, ਕਦੇ
ਆ
ਉਹ।
ਕਰੇਲੇ, ਕਦੇ ਰਸ ਮਲਾਈ।
ਹਾਂ ਨਹੀਂ, ਖੜਾਈ ਆ, ਖੜਾਈ ਆ। ਜਦੋਂ ਮੈਨੂੰ ਵੱਜੂ ਫਿਰ ਮੈਂ ਜਵਾਬ ਲਊ।
ਪਰ ਮੈਂ ਉਹਦਾ ਤਾਂ ਖੜਾਉਂਦੀ ਨਾ, ਡੈਡੀ ਦੀ ਖਬਰ ਬਿਮਾਰੀ ਦਾ ਲੋਟ ਕਰਨਾ ਹੈ।
ਤਾਂ ਹੀ ਮੇਰੀ ਸੇਵਾ ਹੁੰਦੀ ਨਹੀਂ, ਇਹਨਾਂ ਨੇ ਕਿੱਥੇ ਪੁੱਛਣਾ। ਨਹੀਂ ਤਾਂ ਮੈਂ ਝਾੜੂ ਪੋਚੇ ਲਾ ਕੇ ਜਾਂਦਾ ਉਰੇ। ਮੈਂ ਦਿਖਾਇਆ ਵੀਡੀਓ 'ਚ, ਮੈਂ ਜਿੱਦਣ ਆਇਆ ਮੈਂ ਖੀਰੇ ਕੱਟ ਕੇ ਰੋਟੀ ਖਾਧੀ ਡੰਗਰਾਂ ਵਾਸਤੇ, ਖੀਰੇ ਕੱਟੇ ਪਹਿਲੇ ਦਿਨ।
ਹਾਂ,
ਅੱਛਾ,
ਇਹ ਏਦਾਂ ਹੀ ਆ ਜੀ, ਏਦਾਂ ਹੀ ਗੱਲ ਆ।
ਵੀਡੀਓ ਬਣਾਉਣ ਲੱਗ ਗਏ, ਬਹਿ ਗਿਆ ਕੱਟਣ।
ਲੈ ਇਹ ਗੱਲ ਚ ਕੱਟੇ ਦਾ ਹੈਗਾ ਡੈਡੀ।
ਉਹ ਕੋਈ ਮੰਨੇ ਨਹੀਂ।
ਨਾ ਨਾ ਨਹੀਂ, ਮੇਰੀ ਇਹ ਗੱਲ ਨਹੀਂ ਹੈਗੀ ਡੈਡੀ, ਖੀਰੇ ਤਾਂ ਕੱਟੇ ਸਾਰੇ ਮੈਂ।
ਨਹੀਂ ਨਹੀਂ, ਕੱਟੇ ਕੱਟੇ ਇਹ ਗੱਲ ਮੰਨਦਾ, ਇਹ ਮੰਨਦੇ ਆ।
ਫੇਰ ਇਹ ਗੱਲ ਥੋੜਾ ਬਣਦੀ ਯਾਰ, ਤੁਸੀਂ ਮੇਰੀ ਬੇਇੱਜ਼ਤੀ ਕਰੋ ਵੀਡੀਓ 'ਚ।
ਡੈਡੀ ਨਾ
ਜਾਨੀ ਤੇਰਾ ਕੱਟੇ ਹੋਏ ਤਾਂ ਦੁਬਾਰਾ ਕੱਟ ਦੇਖੋ।
ਡੈਡੀ ਨੇ ਨਹੀਂ, ਮੇਰੀ ਗੱਲ ਸੁਣੋ, ਡੈਡੀ ਹੁਣ ਡੈਡੀ ਦੀ ਰਿਪੋਰਟ ਆ ਗਈ ਨੈਗੇਟਿਵ ਹੈ, ਡੈਡੀ ਲੱਗ ਗਿਆ ਦਲ ਬਦਲਣ ਹੈ, ਹੁਣ ਤੁਹਾਡੇ ਕਿਹਨੂੰ ਨੂੰ ਲੱਗ ਗਿਆ ਗੱਲਾਂ ਕਰ।
ਹਾਂ ਹਾਂ
ਨਹੀਂ ਵਿੱਕੀ ਮੇਰਾ ਪੁੱਤ, ਵਿੱਕੀ ਪੁੱਤ ਹੋਈ ਜਾਂਦਾ ਤਾਂ ਮੈਂ।
ਵੀ ਹੁਣ ਮੈਂ ਜਵਾਈ ਦਾ ਖੜਾ
ਸੁਣੋ ਗੱਲ, ਤਾਂ ਦਾਲ ਬਦਲੀ ਆ, ਅਕਸਰ ਨੂੰ ਮੁੰਡਾ ਆ ਗਿਆ ਉਹਦਾ।
ਅੱਛਾ।
ਜੇ ਹੁਣ ਉਹਦਾ ਮੁੰਡਾ ਆ ਗਿਆ, ਹੁਣ ਮਾੜੇ ਜਿਹੜੇ ਜਵਾਈ ਹੁੰਦੇ ਆ ਮਾੜੇ ਪਰੇ ਕਰਨੇ ਪੈਂਦੇ ਆ, ਆਪਣੇ ਮੁੰਡੇ ਲਵੇ ਲਾਉਣਾ ਪੈਂਦਾ।
ਹਾਂ। ਨਾ ਨਾ।
ਇਹ ਗੱਲ ਸੁਣੋ, ਇਹ ਨਹੀਂ ਗੱਲ ਹੈਗੀ। ਜੇ ਮੰਨ ਲਓ ਮੈਂ ਵੀ ਤੁਹਾਡਾ ਮੁੰਡਾ ਹੀ ਆ, ਮੈਂ ਮੁੰਡਾ ਹੀ ਆ, ਪਰ ਜਿਹੜਾ ਬੰਦਾ ਸਿਆਣਾ ਹੈ ਨਾ, ਸਿਆਣਾ ਹੀ ਆ।
ਹਾਂ ਆਹ
ਉਹਦੀ ਸਲਾਹ ਲਏ ਬਿਨਾਂ ਆਪਾਂ ਕੰਮ ਕਿੱਦਾਂ ਕਰ ਲੂੰਗੇ?
ਹਾਂ,
ਹੂੰ
ਕਿ ਨਹੀਂ ਜੀ? ਉਹਦੀ ਲੈਣੀ ਪੈਣੀ ਆ।
ਠੀਕ।
ਜੇ ਹੁਣ ਮੰਨ ਲਓ ਮੈਂ ਤਾਂ ਫਿਰ ਵੀ ਫੋਨ ਕਰਨਾ ਹੀ ਤਾਂ ਬਾਈ ਯਾਰ ਬਾਜੀ ਕਿਆ ਕਰੀਏ ਵੀ ਬਾਪੂ ਆਏ ਆਇਆ, ਫਿਰ ਮੈਂ ਸਲਾਹ ਵੀ ਤਾਂ ਲੈਣੀ ਹੋਤੀ।
ਹਾਂਜੀ ਹਾਂਜੀ। ਹੂੰ, ਹਾਂ,
ਜਿਹੜਾ ਵਧੀਆ ਦੀ ਜ਼ਿੰਮੇਵਾਰੀ ਲਈ ਬੈਠੇ ਉਹੀ ਚੰਗਾ।
ਉਹ ਮੇਰੀ ਉਹ ਜ਼ਿੰਮੇਵਾਰੀ ਤਾਂ ਮੈਂ ਲਈ ਬੈਠਾ, ਗੱਲ ਠੀਕ ਹੈ।
ਇਹ ਤਾਂ ਹੈ।
ਇਹਨਾਂ ਨੂੰ ਸਰਪ੍ਰਾਈਜ਼ ਹੋਰ ਵੀ ਮਹਿੰਗਾ ਪੈ ਗਿਆ ਜੀ, ਤਿੰਨ ਚਾਰ ਪਿੰਡਾਂ 'ਚ ਘੁੰਮ ਕੇ ਆਏ ਪਹਿਲਾਂ ਇਹ।
ਹਾਂ, ਮੈਨੂੰ ਤਾਂ ਚਰਨਜੀਤ ਨੇ ਘੁਮਾਇਆ ਜੀ।
ਹਾਂ
ਮੈਂ ਤਾਂ ਆਇਆ ਨਹੀਂ ਇੱਕ ਵਾਰ ਵੀ, ਅੱਜ ਆਇਆ
ਮੈਂ ਵੀ ਤਾਂ ਪਹਿਲੀ ਵਾਰੀ ਆਈ ਸੀ ਮੈਨੂੰ।
ਹਾਂ, ਪਹਿਲੀ ਵਾਰ ਆਇਆ ਚਾਰਜੀ ਤਾਲੀ ਪਹਿਲਾਂ।
ਪਹਿਲੀ ਵਾਰ। ਹਾਂ, ਇਹ ਲੈ ਗਈ ਮੈਨੂੰ ਸੂਆ ਹੀ ਸੂਆ ਲੈ ਗਈ, ਉਹ ਫਰੋਰ ਫਰੂ ਪਰ ਕਿੰਨੇ ਕੁ ਪਿੰਡ ਟਪਾਤੇ।
ਤੁਸੀਂ ਮਾੜਾ ਜਿਹਾ ਫੋਨ ਨਾ, ਤੁਸੀਂ ਫੋਨ ਮਾਰਦੇ ਮਾੜਾ ਜਿਹਾ,
ਉਹ ਡੈਡੀ ਸਰਪ੍ਰਾਈਜ਼ ਦੀ ਤਾਂ ਗੱਲ ਆ, ਸਰਪ੍ਰਾਈਜ਼ ਤੇ ਨਾ ਫੋਨ,
ਤੁਹਾਨੂੰ ਖੁਸ਼ੀ ਕਿਵੇਂ ਮਿਲਣੀ ਸੀ?
ਖਵਾਣੋਂ ਹੀ ਪੁੱਛ ਲੈਂਦੇ।
ਨੀਂਦਾਂ ਨੂੰਦਾਂ ਸਾਰੀਆਂ ਉੱਡ ਗਈਆਂ ਨੀਂਦ
ਤੁਸੀਂ ਮੈਨੂੰ ਐ ਦੱਸੋ, ਜੇ ਅਸੀਂ ਫੋਨ ਕਰਕੇ ਹੀ ਪੁੱਛਣਾ ਤਾਂ ਵੀ ਸਾਨੂੰ ਦੱਸਿਓ ਮਾੜਾ ਕਿੱਥੋਂ ਆਉਣਾ, ਫਿਰ ਤੁਸੀਂ ਕਹਿਣਾ ਲੈ ਵੀ ਰਿਸ਼ਤੇਦਾਰ ਆ ਰਹੇ।
ਹਾਂ ਹਾਂ।
ਬਈ ਹਾਂ ਤਿਆਰੀ ਕਰੀਏ।
ਇਹ
ਪਰ ਜਦ ਤੁਸੀਂ ਆਪੇ ਦੱਸੋ, ਜਦ ਅਸੀਂ ਐਂਟਰੀ ਮਾਰੀ ਤੁਹਾਨੂੰ ਖੁਸ਼ੀ ਕਿੰਨੀ ਹੋਈ ਆ?
ਯਾਰ ਕੀ ਕਰਦਾ ਨਹੀਂ।
ਬਹੁਤ ਜ਼ਿਆਦਾ।
ਨਾਲੇ
ਖੁਸ਼ੀ ਹੋਈ ਕਿ ਨਹੀਂ ਹੋਈ?
ਹਾਂ
ਫਿਰ
ਉੱਪਰ ਤੋਂ ਐਂ ਕਹਿ ਦੇਣਾ ਵੀ ਧੁੱਪ ਬਹੁਤ ਆ ਭਾਈ, ਸ਼ਾਮ ਨੂੰ ਆ ਜਿਓ, ਸਵੇਰ ਨੂੰ ਆ ਜਿਓ, ਤੁਸੀਂ ਸੌ।
ਹਾਂ
20 ਬਹਾਨੇ ਮੇਰੇ ਵਰਗਾ ਲਾ ਦਿੰਦਾ ਬੈਠਾ ਬੈਠਾ, ਮੈਨੂੰ ਨੀਂਦ ਆਈ ਵੀ ਯਾਰ ਸ਼ਾਮ ਨੂੰ
ਹਾਂ,
ਮੈਂ ਉਹ ਕਹੀ ਜਾਂਦਾ, ਕਹਿੰਦੀ ਜਾਣਾ ਖਵਾਉਣ ਨੂੰ।
ਆਏ।
ਮੈਂ ਕਿਹਾ ਜਦ ਧੁੱਪ ਹੈ ਕਾਹਨੂੰ ਜਾਣਾ ਹੁਣ ਨੇ, ਠੰਡੇ
ਹਾਂ
ਬਈ ਧੁੱਪਾਂ ਹੈ ਵੈਸੇ ਬਹੁਤ ਧੁੱਪਾਂ, ਸਾਡੀ ਤਾਂ ਮਜਬੂਰੀ ਕਰਕੇ ਸਾਨੂੰ ਆਉਣਾ ਪਿਆ।
ਚਲੇ, ਬਹੁਤ ਧੁੱਪ ਹੈ। ਆ ਮੈਂ
ਮੁੰਡੇ ਛੱਡ ਕੇ ਆਏ ਆ ਡਿਊਟੀ ਪਰ ਤੇ ਹੁਣ ਅਸੀਂ ਲੰਘ ਜਾਣਾ ਬਸ, ਸਾਡੀ ਤਾਂ ਮਜਬੂਰੀ ਆ।
ਹਾਂ ਹਾਂ
ਹਾਂ, ਕੰਮ ਆ ਜਿਹਨੇ ਦਿਹਾੜੀ ਦੱਪਾ ਕਰਨਾ ਉਹਦੇ ਵਾਸਤੇ ਔਖਾ, ਸਾਰਾ ਕੁਝ ਹੈਂਡਲ ਕਰਨਾ ਪੈਂਦਾ।
ਹੂੰ,
ਨਾਲੇ ਵਿੱਕੀ ਫੋਨ ਦੀ ਗੱਲ ਹੋਰ ਆ।
ਤੇ ਹੁਣ ਮੈਨੂੰ ਐ ਦੱਸ ਦੇ ਭੈਣੇ,
ਮੈਂ ਕਿਹਾ ਫੋਨ ਦੀ ਖਬਰਸਾਰ ਹੋਰ ਹੁੰਦੀ ਹੈ, ਜਿਹੜਾ ਬੰਦਾ ਕੋਲ ਆ ਕੇ ਲਵੇ ਨਾ,
ਹਾਂ
ਉਹ ਫਰਕ
ਹਾਂ
ਅੱਧੇ ਦੁੱਖ ਟੁੱਟ ਜਾਂਦਾ ਬੰਦੇ ਦਾ ਹੀ।
ਹੈ ਤਾਂ ਉਹ ਬਹੁਤ ਫਰਕ ਪੈਂਦਾ ਹੈ।
ਹਾਂਜੀ ਹਾਂਜੀ, ਮੈਂ ਉਹਨਾਂ ਨੂੰ ਕਈ ਵਾਰ ਪੁੱਛਦੇ ਹੁੰਦੇ ਆ, ਕਹਿੰਦੇ ਫੋਨ ਕਰ ਲੈਂਦੇ, ਮੈਂ ਕਿਹਾ ਕਰ ਤਾਂ ਲੈਂਦੇ ਭੈਣ ਨੂੰ, ਅੱਜ ਤੁਸੀਂ ਚੱਲੋ ਫਿਰ ਉਹਦਾ ਦਿਲ ਉੱਠਿਆ ਹੋਇਆ, ਮਾਸਟਰ ਜੀ ਨੂੰ ਕੋਲ ਜਾ ਕੇ ਪੁੱਛ ਕੇ ਆਵੇ ਵੀ ਠੀਕ ਠਾਕ ਆ ਤੁਸੀਂ।
ਹਾਂ, ਇਹ ਤਾਂ ਹੈ, ਜਿਹਨੂੰ ਪਿਆਰ ਆ।
ਹਾਂ
ਜਿਹਨੂੰ ਪਿਆਰ ਫਰਜ਼ ਵੀ ਆ,
ਪਿਆਰ ਤਾਂ ਹੈ, ਪਿਆਰ
ਹਾਂ ਹਾਂ,
ਸਾਡੇ ਫਰਜ਼ ਵੀ ਆ ਬਾਈ,
ਸਭ ਗੱਲ ਤਾਂ ਪਿਆਰ ਦੀ ਹੈ।
ਜਾਂ ਤੁਸੀਂ ਟੰਡੇ
ਪਿਆਰ ਦੀ ਆ।
ਹਾਂ, ਜਿਹਨੂੰ ਦਿਲੋਂ ਪਿਆਰ ਉਹ ਤਾਂ ਲਾਜ਼ਮੀ ਆਉਂਦਾ ਹੈ ਜੀ।
ਵੱਜੀ ਤੇ ਭੱਜੇ ਆਉਂਦੇ ਸਾਰਾ ਟੱਬਰ, ਸਾਡੇ ਵੀ ਤਾਂ ਫਰਜ਼ ਨੇ।
ਕਹੀਂ ਮੜੇ ਇਹਨਾਂ ਨੂੰ।
ਆਹੀ ਨਹੀਂ ਹਟਦੀ ਪ੍ਰਿੰਟ ਜੀ।
ਇਹ ਪ੍ਰਿੰਟ ਜੀ ਡੈਡੀ ਸਾਹਮਣੇ।
ਆ ਕਿਹੜੀ ਗੇਮ ਚੱਲਦੀ ਹੈ ਤੇਰੀ? ਉਹ ਆ ਲੈ ਆ ਕਿੱਦਾਂ ਪਿਆ ਤੂੰ?
ਆ ਕਿੱਦਾਂ?
ਆ ਲੈ ਆ ਵੀ ਹੱਸੀ ਜਾਂਦੀ ਆ।
ਲੈ
ਮਨਿੰਦਰ ਨਾ।
ਚੱਲੀਏ ਅੱਜ ਕਰਨ ਕੋਲ ਚੱਲੀਏ।
ਅੱਛਾ ਮੈਨੂੰ ਐ ਦੱਸ, ਅੱਜ ਮਾਲਾ ਇੱਥੋਂ ਕਿੰਨਾ ਕੁ ਦੂਰ ਹੋਊਗਾ?
ਹਾਂ ਵੀਰੇ, ਮਾਲਾ ਹੈਗਾ ਸੋਹਣਾ।
ਮਾਲਾ ਭਾਈ
ਕਿੰਨਾ ਕੁ ਫਿਰ ਵੀ
40 37 ਕਿਲੋਮੀਟਰ
37 37 ਜੇ ਤਾਂ ਵਿੱਚ ਦੇ ਜਿੱਧਰ ਉਰੇ ਤੇ ਜਾਵਾਂ ਮੈਂ ਖਮਾਣੋ, ਰਤੋਂ, ਚਮਕੌਰ ਸਾਹਿਬ, ਚਮਕੌਰ ਸਾਹਿਬ ਤੇ ਪਿੰਡ।
ਕਮਾਨ ਪਰ 12 12 ਤੇ 8 20 22 ਕਿਲੋਮੀਟਰ ਆ।
ਹੈਂ? ਨਹੀਂ ਨਹੀਂ ਨਹੀਂ, ਤਾਂ ਟੋਟਲ 35 ਕਿਲੋਮੀਟਰ ਪੈਂਦਾ। ਜੇ ਇੱਥੇ ਤੇ ਜਾਂਦਾ ਮੈਂ ਸਮਝ ਲਾ ਵੀ ਮਨੈਲੇ ਮਨੂਲੇ ਚ ਨੂੰ ਉਹ ਸੌਂਸਪੁਰ ਨੂੰ ਸਿੱਧਾ ਨਹਿਰ ਪਰ ਨਿਕਲ ਜਾਵਾਂ ਤੇ ਫਿਰ 40 ਕਿਲੋਮੀਟਰ ਪੈ ਜਾਂਦਾ।
ਯਾਰ, ਤੂੰ 40 ਕਿਲੋਮੀਟਰ ਮੰਨ, 40।
ਚਲੋ ਪਰ 35 ਕਿਲੋਮੀਟਰ ਲਾ ਲਓ, ਇੰਨਾ ਲੰਬਾ ਨਾ ਕਰੋ।
ਹਾਂ,
ਇਹ ਜਿਹੜਾ 30 ਕਿਲੋਮੀਟਰ ਆ, 3000 ਕਿਲੋਮੀਟਰ ਹੋ ਗਿਆ।
ਕਾਹਤੇ ਵੀ।
ਮੈਨੂੰ ਹੁਣ ਐ ਦੱਸ ਦੇ ਵੀ ਕੋਈ ਤੇਰੇ ਪਿੰਡ ਵਾਲੀ ਗੱਲ ਤਾਂ ਨਹੀਂ ਹੈਗੀ।
ਨਾ ਤਿੜ ਪਿੜ ਤਾਂ ਨਹੀਂ ਕੋਈ ਹੈਗੀ, ਉਹ ਤਾਂ ਮੈਂ ਆਪੇ ਨੋਟ ਕਰ ਲੈਂਦੀ।
ਹਾਏ ਅੱਛਾ, ਮੇਰੇ ਮੈਨੂੰ ਕੁੱਟਣ ਨੂੰ ਫਿਰਦਾ ਅੱਜ
ਮੈਂ ਕੁੱਟਣੀ ਤਾਂ ਨਹੀਂ ਗੱਲ ਕਰੀ।
ਇਹ ਡੈਡੀ। ਇਹ ਪੱਲੜਾ ਭਾਰੀ ਲੱਗਦਾ ਮੈਨੂੰ ਤੁਹਾਡੇ ਕਿ ਨਹੀਂ ਤਾਂ ਤੂੰ ਵੀ ਡੈਡੀ ਉੱਧਰ ਰਲ ਗਿਆ ਅੱਜ। ਇਹ ਪੱਲੜਾ ਭਾਰੀ ਹੁੰਦਾ ਲੱਗਦਾ ਤਾਂ।
ਮਾਸਟਰ ਜੀ ਨੂੰ ਹੁਣ ਪਤਾ ਲੱਗੇ।
ਹੁਣ ਮੈਨੂੰ ਨਾ ਡੈਡੀ, ਮੈਨੂੰ ਇਹ ਦੱਸ ਦੇ ਵੀ ਆਹ 2013 ਵਾਲੀ ਪੇਟੀ 'ਚ ਕੁਹਾੜੀ ਪਈ ਹੈ ਕਿ ਪਰਲੀ 'ਚ ਪਈ ਹੈ?
ਆ ਸਾਡੇ ਘੱਟ ਵੱਢਣਾ।
ਨਾ ਨਾ, ਕੁਹਾੜੀ ਨਾਲ ਡਰਾਉਂਗਾ ਤਾਂ ਸਹੀ ਤੁਹਾਨੂੰ।
ਆਹ, ਅਸੀਂ ਤਾਂ ਕਹਾੜੀਆਂ ਵੀ ਤੋੜ ਦਿੰਦੇ ਆ।
ਇਹ ਨਹੀਂ ਨਹੀਂ, ਮੈਂ ਤਾਂ ਭਾਈ ਡਰ ਗਈ ਦੀ, ਭੈਣ ਨੇ ਚਾਦਰ ਜੀ ਲਪੇਟ ਕੇ ਉੱਪਰ ਨੂੰ ਰੱਖੀ ਹੈ। ਤੁਸੀਂ ਕਹਿੰਦੇ ਵੀਰ ਜੀ ਮੇਰਾ ਇਕੱਠਾ ਜਿਹਾ ਕਰਿਆ ਪਿਆ ਤੀ ਅੱਜ ਚਾਦਰ ਵਿੱਚ।
ਇਕੱਠਾ ਵੀਰ ਜੀ ਨੂੰ ਠੰਡ ਲੱਗਦੀ ਸੀ, ਏਸੀ ਚ ਇਕੱਠਾ ਹੀ ਹੁਣ।
ਹੋਰ ਠੰਡ ਲੱਗਦੀ ਤੀ ਕਿਆ? ਨਾ ਨਾ, ਕਿਤੇ ਡਰਦੇ ਦੀ ਵੀ ਅੰਦਰ ਬੰਦ ਕਰਕੇ ਲਾਇਆ।
ਗੱਲ ਐ ਹੋਈ, ਮੈਂ ਰੀਤ ਸੌਂ ਗਈਆਂ 12 ਕੁ ਵਜੇ, 12:30 ਵਜੇ ਸੌਂ ਗਈਆਂ।
ਹਾਂ ਹਾਂਜੀ,
ਸਹੁਰੇ ਆ ਜਵਾਈ ਨੇ ਮੇਰੇ ਕੰਨ ਖਾ ਲਏ, ਸੁੱਤੀ ਪਈ ਐ, ਸੁੱਤੀ ਪਈ।
ਉਹ ਜਦ ਤੁਹਾਡਾ ਫੋਨ ਆਇਆ, ਚਰਨਜੀਤ ਦਾ ਫੋਨ ਆਇਆ, ਹੈਂ, ਡੈਡੀ ਕੋਲ ਫੋਨ ਪਿਆ ਤਾ। ਉਹ ਤੇ ਪਹਿਲਾਂ ਇਹਦੀ ਭੈਣ ਦਾ ਮਨਪ੍ਰੀਤ ਦਾ ਫੋਨ ਆਇਆ ਪਿਆ ਤਾ। ਮੈਂ ਡੈਡੀ ਨਾਲ ਉਹਦੀ ਗੱਲ ਕਰਾਈ, ਫੋਨ ਕੱਟਤਾ। ਉਦੋਂ ਬਾਅਦ ਇੱਥੇ ਹੀ ਪਿਆ ਤਾਂ ਮੁੜ ਕੇ ਫੇਰ ਫੋਨ ਆ ਗਿਆ ਚਰਨਜੀਤ ਦਾ, WhatsApp 'ਤੇ ਕਾਲ ਆਈ। ਹੈਂ, ਮੈਂ ਡੈਡੀ ਨੂੰ ਮੈਂ ਉੱਥੇ ਪਏ ਪਏ ਨੇ ਕਹਤਾ ਮੈਂ ਮਨਪ੍ਰੀਤ ਦੇ ਦੁਬਾਰਾ ਫੋਨ ਆਉਣਾ ਵੀ ਫੋਨ ਚੱਕ ਲੈ।
ਨਹੀਂ
ਡੈਡੀ ਨੇ ਚੱਕਿਆ, ਚੱਲ ਇੱਧਰ ਤੇ ਮਾਸੜ ਜੀ ਸਤਿ ਸ੍ਰੀ ਅਕਾਲ ਕਹਤਾ ਵੀ ਮੈਂ ਮਨਪ੍ਰੀਤ ਨਾਲ ਮਾਸੜ ਜੀ ਕਹਿਣਾ ਨਹੀਂ। ਮੈਂ ਡੈਡੀ ਮੈਨੂੰ ਫੋਨ ਫੜਾ ਦੇ। ਚੱਲ ਇਹ ਕਹਿੰਦੀ ਚਰਨਜੀਤ ਕਹਿੰਦੀ ਵੀਰ ਜੀ ਕਿੱਥੇ ਆ? ਮੈਂ ਵੀ ਮੈਂ ਤਾਂ ਭਾਂਬਰੀ ਆ ਹਾਂ ਬੁੱਗੇ। ਹੈਂ, ਬਸ ਇਹਨੇ ਇੰਨਾ ਕੁ ਕਹਿ ਕੇ ਫੋਨ ਕੱਟਤਾ। ਮੈਂ ਕਿਹਾ ਦੱਸਿਆ ਹੈ ਨਹੀਂ ਕੰਮ ਕਿਆ ਕਿਆ ਵੀ ਕੋਈ ਕੰਮੇ ਹੋਣਾ ਜਿਹੜਾ ਇਹਨੇ ਇੰਨੀ ਗੱਲ ਹੋਈ, ਫੋਨ ਕੱਟ ਕੇ ਚੱਲ ਇੱਧਰ ਜਦੇ ਸ਼ੇਰ ਸਾਹਿਬ ਉੱਠ ਕੇ ਇੱਧਰ ਸੰਦੀਪ, ਮੈਨੂੰ
ਹਾਂ, ਉਹ ਇੰਨੀ ਓ ਗੱਲ ਹੋਈ ਆ ਬਸ।
ਗਾਣੇ
ਸੌਣ ਨਹੀਂ ਦਿੰਦੇ, ਮੈਨੂੰ ਸੌਣ ਨਹੀਂ ਦਿੰਦੇ ਤੁਸੀਂ। ਤਾਂ ਹੁਣ ਜਦ ਤੁਸੀਂ ਸੌਂਗੇ ਮੈਂ ਦੱਸੂਗੀ ਤੁਹਾਨੂੰ। ਡੈਡੀ ਨੂੰ ਕਹਿੰਦੀ ਤੂੰ ਨੀਂਦ ਦੀਆਂ ਗੋਲੀਆਂ ਲੈ ਲੈਣਾ ਹੈਂ, ਇਹ ਘਰਾੜੇ ਲੱਜ ਜਾਂਦਾ ਮਾਰਨ, ਮੈਨੂੰ ਪਤਾ। ਕਹਿੰਦੀ ਰਾਤ ਨੂੰ ਮੈਂ
ਉਹਦੇ ਬਾਅਦ ਇਹ ਫਿਰ ਉਹਦਾ ਮਨਪ੍ਰੀਤ ਆ ਗਿਆ।
ਤੁਹਾਡਾ ਵੀ ਦਿਮਾਗ 'ਚ ਚੱਲੇ ਵੀ ਕਾਹਤੇ ਫੋਨ ਕਰਤਾ, ਕਾਹਤੇ ਪੁੱਛ।
ਉਹ ਮੈਨੂੰ ਆਇਆ ਤਾਂ ਮੈਂ ਕਿਤੇ ਤੁਹਾਨੂੰ ਕੋਈ ਮਾਲਾ ਕੰਮ ਹੋਣਾ
ਅੱਛਾ ਅੱਛਾ ਜੀ, ਠੀਕ ਹੈ।
ਮੇਰਾ ਮਨ ਤਾਂ ਮਾਲਾ ਨਾ
ਵੀ ਤੁਸੀਂ ਫੋਨ ਕਰਕੇ ਪੁੱਛ।
ਵਧੀਆ ਪਲਾਨ ਬਣ ਗਿਆ ਸਾਡਾ, ਫਿਰ ਹੋਰ ਮਜ਼ਬੂਤ ਹੋ ਗਿਆ।
ਬਾਜਾ ਮੇਰੇ ਕੋਲ ਚੱਲਦਾ ਹੈ। ਜਿਹੜਾ ਸਿੰਮ ਆ ਉਹ ਦੀਦੀ ਕੋਲ।
ਹਾਂ, ਉਹ ਸਿਮ ਪਿਆ ਘਰ।
ਮੋਟਰਸਾਈਕਲ ਚੱਲਦਾ, ਪਿੱਛੇ ਬੈਠ ਕੇ, ਮੂਹਰੇ ਬੈਠ ਕੇ ਫੋਨ ਕਰਕੇ ਪੁੱਛ ਲੈ ਭੈਣ ਹੈਗੀ ਵੀ ਉੱਥੇ। ਮੈਂ ਕਿਹਾ ਭੈਣ ਨਾ ਹੋਵੇ, ਹੋਰ ਤਾਂ ਹੈਗੇ ਹੀ ਲੈ, ਤੁਸੀਂ ਚੱਲੋ ਹੁਣ।
ਓਹੋ, ਸਮਝੀ ਨਹੀਂ, ਮੈਂ ਨਹੀਂ ਕਿਹਾ ਵੀ ਹੋਰ ਹੈ ਨਹੀਂ, ਮੈਨੂੰ ਐ ਤਾਂ ਵੀ ਤੁਸੀਂ ਦਵਾਈ ਲੈਣ ਨੂੰ ਨਾ ਗਏ ਹੋ।
ਹਾਂ, ਰੋਜ਼ ਤਾਂ ਤੁਰੇ ਰਹਿੰਦੇ ਤੇ ਅੱਜੇ ਬੈਠੇ
ਹਾਂ, ਇਹ ਹੋ ਗਿਆ।
ਫਿਰ
ਘਰ,
ਅੱਜੇ
ਉਹੀ ਤਾਂ ਗਲਤੀ ਨਾ।
ਅੱਜੇ ਦੁਪਹਿਰਾ ਘਰ ਕੱਟ ਹੋਇਆ ਸਾਡਾ।
ਬੈਠੇ ਆ ਤੇ ਪਰਸੋਂ ਗਏ, ਕੱਲ ਗਏ।
ਮੈਂ ਤਾਂ ਹੀ ਕਿਹਾ ਵੀ ਇੱਕ ਵਾਰ ਪਹਿਲਾਂ ਪਤਾ ਕਰ ਲਈਏ ਆਪਾਂ ਨੂੰ, ਫਿਰ
ਹਾਂ
ਹੁਣ ਖੰਨੇ
ਤਾਂ ਜਾਣ।
ਚੌਥੇ ਵੀ ਤਾਂ ਰੋਪੜ ਫਿਰਦੇ ਤੇ ਆਪਾਂ, 3-4 ਦਿਨ ਹੋ ਗਏ ਅਸੀਂ ਘੁੰਮਦੇ ਹੀ ਫਿਰਦੇ ਹਾਂ।
ਹਾਂ, ਚੌਥੇ ਦਿਨ
ਇੱਕ ਗਰਮੀ ਵੀ ਬਹੁਤ।
ਫਿਰ ਰਾਤ ਨੂੰ 10 ਵਜੇ ਆਏ ਸੀ, ਟੀਕੇ ਲੈ ਕੇ।
ਗਰਮੀ ਨੇ ਤਾਂ ਰਿਕਾਰਡ ਤੋੜ ਤੇ ਰਿਕਾਰਡ।
ਪਰ ਇੱਕ ਗੱਲ ਹੈ,
ਹਾਂ
ਹਾਂ ਹਾਂ,
ਧੰਨ ਦੀਆਂ ਜਨਾਨੀਆਂ, ਜਿਹੜਾ 41 ਉਹਦੇ ਵਿੱਚ 37 ਡਿਗਰੀ ਦੇ ਵਿੱਚ ਰੋਟੀਆਂ ਬਣਾਉਂਦੇ ਚੁੱਲ੍ਹੇ ਤੇ।
ਅੱਛਾ, ਮੈਨੂੰ ਐ ਦੱਸ ਮਾਸੜ, ਆ ਬੈਠੀ ਹੈ ਭੈਣ, ਆ ਵੀ ਭੈਣ ਬੈਠੀ ਹੈ, ਇਹਨਾਂ ਨੇ ਕਦੇ ਧੁੱਪਾਂ ਦੇ ਵਿੱਚ ਬੈਠ ਕੇ ਬਾਹਰ ਰੋਟੀ ਬਣਾਈ ਆ?
ਨਾ
ਮੈਂ ਬਣਾਈ ਹੈ।
ਤੁਹਾਨੂੰ ਪਤਾ ਵੀ ਅਸੀਂ ਧੁੱਪਾਂ ਦੇ ਵਿੱਚ ਕੰਮ ਕਰਦੇ ਆ, ਹਾਲੇ ਸੇਕ ਵੀ ਇੰਨਾ ਕੁ ਘੱਟ ਲੱਗਦਾ ਜਿੰਨਾ ਸਾਡੇ ਉੱਪਰ ਲੰਘ ਜਾਂਦਾ ਹੈ।
ਹਾਂ। ਅੱਛਾ।
ਆ 41 ਡਿਗਰੀ ਤਾਪਮਾਨ ਦੱਸ ਕਿਹੜਾ ਸਵੇਰੇ ਸਵੇਰੇ ਹੁੰਦਾ ਬਾਈ?
ਹਾਂ ਹਾਂ, ਹੁਣ ਜ਼ਿਕਰ ਦੁਪਹਿਰੇ ਚ ਤਾਂ ਮੰਨਿਆ।
ਆ ਕਿਹੜਾ ਹੁੰਦਾ ਸਵੇਰੇ ਸਵੇਰੇ
ਹਾਂ
ਨਾ,
41 ਡਿਗਰੀ
ਹਾਂ,
ਗਏ ਸੈਂ ਆਇਓ ਨਹੀਂ ਚੁੱਲ੍ਹੇ।
ਤਾਪਮਾਨ? ਨਹੀਂ ਚੱਲ ਮੈਂ ਮੰਨਦਾ ਚੁੱਲ੍ਹੇ ਪਰ ਵੀ ਰੋਟੀ ਬਣਦੀ ਹੋਊ, ਪਰ ਕਿਹੜਾ 41 ਡਿਗਰੀ ਤਾਪਮਾਨ ਹੁੰਦਾ ਜਿਹੜਾ 7-8 ਵਜੇ ਹੁੰਦਾ?
ਨਾ ਨਾ,
ਉਹ ਨਹੀਂ, ਜਿਵੇਂ ਉਰੇ ਰਸੋਈ ਹੈ ਨਾ ਜਿਹੜੀ ਇਹਨਾਂ ਦੀ, ਉਰੇ ਰਸੋਈ ਹੈ
ਨਾ ਉਹ ਤੁਹਾਨੂੰ ਸਿਖਰ ਦੁਪਹਿਰੇ ਤਾਂ
ਹਾਂ,
ਤੇ ਸਾਡੀ ਰਸੋਈ ਹੈ, ਹਵਾ ਹਵਾ ਘੱਟੇ ਵੜਦੀ। ਸਾਡੇ ਭਾਈ 90-90 ਡਿਗਰੀ ਟੈਂਪਰੇਚਰ ਵੀ ਹੋ ਜਾਂਦਾ ਸਾਡੇ, ਜ਼ਿਆਦਾ ਅਸੀਂ ਬਹਿਸ ਦੇ ਨਾ ਆਪਸ ਦੇ ਵਿੱਚ,
ਸਾਡੇ ਨਹੀਂ ਹੈਗਾ।
ਮੈਂ ਫੇਰ ਜ਼ਿਆਦਾ
ਫਿਰ ਟੈਂਪਰੇਚਰ 100 ਨੂੰ ਵੀ ਪਹੁੰਚ ਜਾਂਦਾ, ਲਾਲ ਸੂਈ ਪਰ ਵੀ ਹੋ ਜਾਂਦਾ ਕੰਮ। ਉਹ ਐਂਗਲ ਤੇ ਗੱਲ ਕਰਦੀ ਯਾਰ ਉਹ। ਹਾਂ
ਸੱਚੀ ਸਾਡੀ ਰਸੋਈ ਚ ਕਿੱਧਰੋਂ ਹਵਾ ਵੜਦੀ ਹੋਈ?
ਸਾਡੇ ਜਮਾ ਹੀ।
ਨਹੀਂ, ਉਹ ਵੀ ਤੁਹਾਡੇ ਥੋੜਾ ਜਿਹਾ ਜ਼ਿਆਦਾ ਉੱਥੇ ਪ੍ਰੈਸ਼ਰ ਜ਼ਿਆਦਾ ਪੈ ਜਾਂਦਾ ਕਿਤੇ।
ਜਾਂ ਸਾਰਾ ਟਾਕੀ ਪਰਲੇ ਪਾਸੇ ਆ, ਉਧਰ ਨੂੰ ਹਵਾ ਹੀ ਜਾਂਦੀ ਹੈ।
ਹਾਂ।
ਹਾਂਜੀ, ਉਹ ਤਾਂ ਹੀ ਕਰਾਂਗੇ ਜੀ ਵੀ
ਹਾਂ, ਨਾ ਨਾ, ਉਰੇ ਵੀ ਗਰਮੈਸ਼
ਹਾਂ
ਇੱਥੇ ਗਰਮੈਸ਼ ਘੱਟ ਆ ਥੋੜੀ ਜਿਹੀ,
ਕੀ ਕਰਦੇ ਹੋ ਤੁਸੀਂ?
ਐਗਜ਼ੈਸਟ ਫੈਨ ਨਾਲ ਹਜੇ ਕੰਟਰੋਲ ਹੋ ਜਾਂਦਾ ਕੰਮ, ਜਾਂ ਐਗਜ਼ੈਸਟ ਫੈਨ ਬੰਦ ਕਰ ਦੇ ਨਾ ਰਸੋਈ ਦੇ ਵਿੱਚ,
ਹਾਂ
ਗਰਮੈਸ਼ ਗਰਮੈਸ਼ ਬਣ ਜਾਂਦੀ ਆ ਉੱਪਰ।
ਫਿਰ ਖੜਨਾ ਬਹੁਤ ਔਖਾ ਹੋ ਜਾਂਦਾ।
ਹਾਂ,
ਹਾਂ, ਚੱਲ ਆਪਾਂ ਜੇ ਆਪਾਂ ਮੰਨ ਲਾ ਵੀ ਆਪਾਂ ਧੁੱਪਾਂ 'ਚ ਬਾਹਰ ਕੰਮ ਕਰਦੇ ਤਾਂ ਹਵਾ ਵੀ ਲੱਗਦੀ ਆਪਾਂ ਨੂੰ ਨਾਲ।
ਮਾਮੀ ਕੋਲ ਲੈ ਲਾ।
ਮੈਂ ਲੱਗਦੇ ਪਰ ਲੇਕਿਨ ਪਿੰਡਾਂ ਦਾ ਫੂਕਦਾ ਹੈ ਨਾ ਹੁਣ ਜਿਹੜੇ ਬੰਦੇ ਨੇ
ਹਾਂ, ਪਿੰਡਾਂ ਦਾ ਇਹ ਤਾਂ ਦੇਖ, ਇਹ ਪ੍ਰਮਾਤਮਾ ਨੇ ਆਪਣਾ ਸਰੀਰ ਬੰਦਿਆਂ ਦਾ ਇਦਾਂ ਦਾ ਹੀ ਬਣਾਇਆ, ਆਪਾਂ ਨੂੰ ਤਾਂ ਬਾਹਰ ਘੁੰਮ ਫਿਰ ਕੇ ਹੀ ਕਰਨੇ ਪੈਣੀ ਮਿਹਨਤ।
ਸੁਰਿੰਦਰ ਮਾਤਾ ਤਸ਼ਰੀਫ ਆਈ ਵੀ ਆ।
ਕਰਨਾ ਹੀ ਪੈਣਾ ਤਾਂ ਹੀ ਟੱਬਰ ਪਾਲਣਾ।
ਹਾਂ ਹਾਂ,
ਸੁਰਿੰਦਰ ਬਾਗ ਵਾਸੀਆਂ ਲੰਦੀ ਆ।
ਹੁਣ ਤਾਂ ਲੋਕ ਘਰ ਗਏ।
ਕਿਆ ਹੋ ਗਿਆ? ਉਹ ਬੋਲਦੀ ਉਹਨੂੰ ਤਾਂ ਮੂੰਹ 'ਚ ਬਰਫ਼ ਜਮਾਈ ਵੀ ਆ।
ਇਹ ਸੁੱਤੀ
ਉਹਨੇ ਤਾਂ ਉਹਨਾਂ ਦਾ ਹਾਲ ਚਾਲ ਵੀ ਨਹੀਂ ਪੁੱਛਿਆ ਵੀ ਤੁਸੀਂ ਠੀਕ ਹੈ, ਤੁਹਾਡੀ ਬੀਬੀ ਠੀਕ।
ਉੱਠੀ ਆ।
ਅੱਛਾ,
ਕੰਮ ਤਾਂ ਅੱਗੇ ਸੀ ਪਹਿਲਾਂ, ਹੁਣ ਕਿਹੜੇ ਕੰਮ?
ਹਾਂ
ਆਪਾਂ ਲੜ ਲਏ ਤੇ ਨਾ ਉੱਠ ਕੇ।
ਹਾਂ
ਪਰ ਅੱਗੇ ਕੰਮ ਤਾਂ ਹੁੰਦੇ ਤੇ, ਪਰ ਇੰਨਾ ਜਿੰਨਾ ਹੁਣ ਮਤਲਬ ਪ੍ਰਦੂਸ਼ਣ ਹੋ ਗਿਆ, ਇਹ ਨਹੀਂ ਤਾਂ ਹੁੰਦਾ।
ਹਾਂ, ਇਹ ਨਹੀਂ ਜਮਾ
ਹਾਂ,
ਅੱਗੇ ਗਰਮੀ ਵੀ ਨਹੀਂ ਤੀ ਹੁੰਦੀ ਇੰਨੀ, ਆ ਤਾਂ ਪ੍ਰਦੂਸ਼ਣ ਨੇ ਗਰਮੀ ਜ਼ਿਆਦਾ ਕਰਤੀ।
ਨਾ। ਉਹ ਪੱਖਿਆਂ ਨੇ ਕਿਹੜਾ ਬਹਿੰਦਾ?
ਹਾਂ,
ਇਹ ਸਾਡੇ ਟਾਹਲੀਆਂ ਹੁੰਦੀਆਂ ਮੂਹਰੇ ਦਰਾਂ ਦੇ, ਉਹ ਥੱਲੇ ਮੰਜੇ ਡਾਲਣੇ ਆ।
ਆ ਹੁਣ ਜਦ ਪਿੱਛੇ ਅਜਾ ਹੁਣ ਕਰੋਨਾ ਦੀ ਬਿਮਾਰੀ ਤੀ, ਸਾਰਾ ਕੁਝ ਬੰਦ ਪਿਆ ਤਾ, ਔਰ ਦੇਖ ਲੈ ਕਿੰਨੀ ਕੁ ਗਰਮੀ ਦੀ, ਕੁਝ ਵੀ ਨਹੀਂ ਤੀ, ਸਾਰਾ ਕੁਝ ਨਾਰਮਲ ਹੀ ਤਾ,
ਹਾਂ ਹਾਂ
ਜਦ ਤਾਂ ਵੈਦਰ ਬਹੁਤ ਸਾਫ਼ ਹੋ ਗਿਆ ਤਾ।
ਜਾਂ ਐਨ ਬਿਲਕੁਲ ਨਾਰਮਲ ਤਾ ਸਾਰਾ ਕੁਝ।
ਹਾਂ ਹਾਂ, 22 ਮਾਰਚ ਨੂੰ ਲੋਕਡਾਊਨ ਹੋਇਆ ਤਾਂ ਮਾਰਚ, ਅਪ੍ਰੈਲ, ਮਈ ਦੇ ਵਿੱਚ ਜਾ ਕੇ ਸ਼ਾਇਦ ਮੇ ਵੀ ਖੁੱਲਿਆ ਤਾਂ ਹੁਣ ਮਈ ਜੂਨ ਦੇ ਵਿੱਚ ਜਾ ਕੇ ਹੋਇਆ ਸੀ।
ਇਹ ਪ੍ਰਦੂਸ਼ਣ ਨੇ ਜ਼ਿਆਦਾ ਗਰਮੀ ਕਰ।
ਖੁੱਲਿਆ ਨਹੀਂ ਸੀ, ਇੰਨਾ ਵੀ ਨਹੀਂ ਸੀ ਠੀਕ ਤਾਂ ਜਾਣੀ ਕਿ ਇੰਨਾ ਜ਼ਿਆਦਾ ਵੀ ਨਹੀਂ ਸੀ
2-2.5 ਮਹੀਨੇ ਬਾਅਦ ਹੋ ਗਿਆ ਸੀ।
ਇੰਨਾ ਖੁੱਲਿਆ ਨਹੀਂ ਤਾਂ 2-4 ਮਹੀਨੇ।
ਖੁੱਲਿਆ।
ਆਪਾਂ ਤਾਂ ਲੋਕਡਾਊਨ ਨੇ ਬਹੁਤ ਤੰਗ ਕਰਿਆ।
ਆਪਾਂ ਸਾਡੇ ਤਾਂ ਲੋਕਡਾਊਨ ਨੇ ਪੂਰਾ ਲਹੂ ਪੀਤਾ।
ਪੂਰਾ ਲਹੂ ਪੀਤਾ ਸਾਡਾ 2 ਮਹੀਨੇ।
ਵਿੱਚੇ ਮੈਂ ਬਿਮਾਰ ਹੋ ਲੋਕਡਾਊਨ ਦੇ ਵਿੱਚੇ।
ਤੁਸੀਂ ਤਾਂ ਜਦ ਕਰੋਨਾ ਤੇ ਉਲਝ ਗਈ।
ਹਾਂ।
ਨਾ ਤਾਂ ਕੋਈ ਸਾਧਨ ਆ, ਨਾ ਕੋਈ ਚੀਜ਼।
ਵਿੱਚ
ਫਿਰ ਮੰਮੀ ਦਾ ਹੋ ਗਿਆ।
ਮਾਤਾ ਚੱਲ ਗਈ ਇਹਦੀ, ਸੰਦੀਪ ਦੀ ਮੰਮੀ ਚੱਲ ਗਈ।
ਵਿੱਚੇ ਫਿਰ ਡੈਡੀ ਅਲਝ ਗਿਆ।
ਵਿੱਚ ਡੈਡੀ ਦਾ ਨੂੰ ਕਰੋਨਾ ਪੋਜ਼ਿਟਿਵ, ਉਧਰ ਉਹ ਵੀ ਕੱਢਤੀ ਤੀ ਕਰੋਨਾ ਪੋਜ਼ਿਟਿਵ, ਉਹ ਸੋਚੀ ਜਾਂਦੀ ਉਹੀ ਦਿਨ ਬੈਠੀ ਹੁਣ ਵੀ ਉਹ ਵੀ ਦਿਨ ਤੇ।
ਅਸੀਂ ਕੋਲ ਨਾ ਬਾਤ ਨਾ ਭੈਣ ਚੋ, ਪਤਾ ਨਹੀਂ ਕਿਆ ਗੱਲ ਹੈ, ਇਹਨਾਂ ਆ ਇਹਨੂੰ ਵੀ ਕਰਦਾ ਨਹੀਂ।
ਇਹ ਕੋਲ ਵੀ ਨਹੀਂ ਤੇ ਮੈਂ ਜਾਏ ਮੰਮੀ
ਅਸੀਂ ਮਿਲੇ ਤੱਕ ਵੀ ਨਹੀਂ ਉਹਨੂੰ।
ਮੰਮੀ ਦਾ ਮੈਂ ਜੂਠਾ ਜੂਸ ਵੀ ਪੀਤਾ ਜਦ ਮੰਮੀ ਆਈਸੀਯੂ ਚ ਗਈ ਆ।
ਹਾਂ।
ਠੀਕ ਆ, ਜੱਫੀ ਪਾਈ ਉਹਨੇ ਮੈਨੂੰ।
ਹਾਂ।
ਮੈਨੂੰ ਕੁਛ ਵੀ ਨਹੀਂ।
ਲੈ।
ਇਹਨੂੰ ਕਰੋਨਾ ਕਰੂਨਾ ਬਾਈ ਕਿੱਥੇ ਤੇ ਜਾਂ ਇਹ ਕਿਆ ਹੁਣ ਛੱਡ, ਇਹਨੂੰ ਕਰੋਨਾ ਕਿੱਥੇ ਨੇੜੇ ਲੱਗ ਜੂ ਇਹਦੇ।
ਘਰ ਬੈਠੇ ਨੂੰ।
ਬਹਿ ਜਾ, ਬਹਿ ਜਾ।
ਮੈਂ ਚਾਹ ਬਣਾ ਲਿਆ ਵਾਂ।
ਚਾਹ ਬਣਾ ਲਿਆ, ਹੁਣ ਤਾਂ ਜੂਸ ਪੀਤਾ ਇਹਨਾਂ ਨੇ, ਝਟ ਕੇ ਬਣਾ ਲਈ ਚਾਹ।
ਅੱਛਾ।
ਨਾਲੇ ਜ਼ਰੂਰੀ ਢਿੱਡ ਫੂਕਣਾ ਤਾਂ ਇਹਨਾਂ ਦਾ।
ਰੋਟੀ ਵਗੈਰਾ। ਹਾਂ।
ਇੱਕ ਵਾਰ ਫੇਰ ਜੂਸ ਪਿਲਾ ਦੀ।
ਅੱਛਾ, ਜੂਸ ਭਾਬੀ ਨਹੀਂ ਪੀਂਦੀ।
ਨਹੀਂ, ਮੈਂ ਤਾਂ ਚਾਹ ਪੀਊਂਗਾ ਜ਼ਰੂਰ।
ਹਾਂ, ਚਾਹ ਦੇ ਬਿਮਾਰੀ ਹੈ।
ਜਿਹੜੀ ਚਾਹ ਦਾ ਕੰਮ ਆ, ਉਹ ਜੂਸ ਦਾ ਨਹੀਂ।
ਆਹ ਸਾਲਾ ਸਾਰੇ ਹੀ ਅਮਲੀ ਇਕੱਠੇ ਹੋਏ ਪਏ ਆ। ਸਾਲਾ ਅਮਲੀ ਉਹ ਹੈ ਸਾਰੇ।
ਇਹ ਹੈ ਜੀ।
ਅਮਲੀ ਆ, ਮੈਂ ਦੇਖ ਲਿਆ।
ਨਾ ਥਿਆ ਘੱਟ ਲੱਗਦੀ ਹੁੰਦੀ ਹੈ।
ਅੱਛਾ।
ਆਹੋ।
ਗੱਲ ਪੱਕੀ ਆ ਬਾਈ।
ਪਾਣੀ ਘੱਟ ਪੀ ਹੁੰਦਾ।
ਅੱਖ ਨਹੀਂ ਖੁੱਲਦੀ ਉੱਪਰ ਨੂੰ, ਥੋੜੀ ਜਿਹੀ ਅੱਖ ਨਹੀਂ ਖੁੱਲਦੀ।
ਅੱਗੇ ਜ਼ਿਆਦਾ ਹੱਥ ਟਿੱਬਿਆਂ 'ਚ ਉਹ ਕਰਦੇ ਹਲ ਵਾਹੁੰਦੇ, ਸਾਡਾ ਤਾਇਆ ਗੜ੍ਹਾ ਰੱਖਦਾ ਵਿੱਚ।
ਕਾਹਦੇ ਚ ਜੀ?
ਗੇਜ ਚ ਗੜ੍ਹੇ ਦਾ ਫੋੜ ਕੇ ਦੇ ਦੇਣਾ ਜੇ ਸਿਆਹ ਲੱਗੀ ਹੈ। ਪਾਣੀ ਕਿੱਥੇ ਮਿਲਦਾ?
ਹਾਂ, ਪਿਆਜ਼ ਨਾਲੇ ਬਹੁਤ ਫਰਕ ਪੈਂਦਾ ਇਹ ਚੀਜ਼ਾਂ ਦਾ। ਗਰਮੀ 'ਚ ਪਿਆਜ਼ ਜਿੰਨਾ ਆਪਾਂ ਕੱਚਾ ਖਾਵਾਂਗੇ ਨਾ, ਉਨਾ ਆਪਣੀ ਸਿਹਤ ਲਈ
ਪਾਣੀ
ਚੰਗਾ।
ਵਧੀਆ।
ਯਾਰ ਕਿੱਥੇ ਮਿਲਦਾ ਉਹਦਾ ਪਾਣਾ? ਨੇੜੇ ਤੇੜੇ ਪਾਣੀ ਨਹੀਂ ਮਿਲਦਾ।
ਹਾਂ।
ਜਾਂ ਕਣਕਾਂ ਵੱਢਦੇ ਤਾਂ ਮੱਛ ਕੇ ਲੈ ਕੇ ਫਿਰਦਾ ਹੁੰਦਾ।
ਸਰਕਾਰੀ ਟਿਊਬਵੈੱਲ ਹੁੰਦੇ ਤੇ।
ਹਾਂ।
ਸਰਕਾਰੀ ਨਹੀਂ, ਸਾਡੇ ਹੈ ਤਾਂ ਬੋਰ, ਉਹ ਬਾਅਦ ਚ ਹੋਇਆ ਖੂਹ ਤੇ।
ਪਹਿਲਾਂ ਤਾਂ ਖੂਹਾਂ ਟਿੰਡਾਂ ਗੈਲੇ ਕੰਮ ਚੱਲਦਾ ਥਾ।
ਚੱਲਦੇ।
ਹਾਂ।
ਤੁਸੀਂ ਕੱਢਿਆ ਟਿੰਡਾਂ ਨਹੀਂ ਕੋਈ?
ਹਾਂ, ਹਾਂ, ਲੈ।
ਅੱਛਾ।
ਪਹਿਲਾਂ ਅਸੀਂ ਦੋ ਵੱਡਾ ਚੱਲਦਾ ਉੱਥੇ, ਇੱਥੇ ਹੀ ਚੱਲਦਾ ਰਿਹਾ ਵੱਡਾ।
ਤਾਂ ਹੀ ਤਾਂ ਲੱਤਾਂ
ਆਹ ਇੱਥੇ।
ਉਹ ਕੰਮ ਇਹ ਤਾਂ ਮੇਰੀ ਗੱਲ ਸੁਣ, ਇਹ ਜੈਸਮੀਨ ਆ ਗਈ ਕਿੱਥੇ ਦਿਮਾਗ 'ਚ। ਸੰਦੀਪ ਕਹਿੰਦੀ ਵੀ ਡੈਡੀ ਨੇ ਖੂਹ ਚੋਂ ਪਾਣੀ ਕੱਢਿਆ ਵੀ ਤਾਂ ਹੀ ਗੋਡੇ ਜਵਾਬ ਦੇ ਗਏ।
ਗੋਡੇ ਨਹੀਂ।
ਪਤਾ ਗੱਲ ਸੁਣ, ਇਹ ਵੀ ਗੱਲ ਛੱਡ, ਜਿਹੜਾ ਡਰਾਈਵਰੀ ਲਾਈਨ ਹੈ ਨਾ, ਡਰਾਈਵਰੀ ਲਾਈਨ ਦੇ ਵਿੱਚ ਜਾਂ ਗੱਡੀ 'ਚ ਚੜ੍ਹਨਾ ਉਤਰਨਾ ਸਭ ਤੋਂ ਵੱਧ ਗੋਡਿਆਂ ਪਰ ਵਜਨ ਪੈਂਦਾ।
ਸੁਣਾ ਤਾਂ ਸੀ।
ਗੋਡਿਆਂ ਦਾ ਤਾਂ।
ਡੈਡੀ ਦੱਸਦਾ ਹੁੰਦਾ ਤਾ, ਕਹਿੰਦਾ ਸੀ 3 ਵਜੇ ਸਾਡੇ ਤਾਏ ਨੇ ਸਾਨੂੰ ਠਾ ਲੈਣਾ, ਚਾਚੇ ਨੇ।
ਹਾਂ।
ਕਹਿੰਦਾ ਕਹਿ ਦੇਣਾ ਤਾਂ ਰੋੜੋ ਰੋੜੋ, ਕਹਿੰਦਾ ਲੱਤਾਂ ਤੇ ਡੰਡੇ ਪੈਂਦੇ ਹੁੰਦੇ ਤੇ।
ਉਹ ਕੁੱਟਦੇ ਨੇ।
ਹੁਣ ਡੰਡੇ ਡੁੰਡੇ ਵਾਲਾ ਕੰਮ ਕਿੱਥੇ ਆ?
ਜਦ ਘਲਾੜੀ ਜੋੜਦੇ ਸਾਜਰੇ ਤੜਕੇ ਉੱਠ ਕੇ।
ਕੀ ਆ?
ਹਾਂ,
ਜੇ ਨਹੀਂ ਉੱਠੇ, ਜੇ ਚਾਹ ਫੜਾਉਣੀ ਆ ਤੇ ਚਾਹ ਪੀ ਲਾ, ਪੀਣੀ ਹੈ ਤੇ ਨਾ ਪੀਤੀ ਗਲ ਚ ਪਾਉਣੀ ਹੈ। ਲੈ, ਇਹੋ ਜਿਹੇ ਬੁੜੇ ਦੇ
ਹਾਂ, ਡੈਡੀ ਦੱਸਦਾ ਹੁੰਦਾ ਤਾਂ ਸਾਨੂੰ,
ਇਹੋ ਜਿਹੇ ਬੁੜੇ ਤੇ ਕੈੜੇ
ਬਹੁਤ ਕਿਹੜੇ ਨੇ।
ਕਹਿੰਦਾ ਛੱਟੀਆਂ ਪੈਂਦੀਆਂ ਤੇ ਪਿੰਨੀਆਂ ਤੇ।
ਹਾਂ, ਪਰ ਮੈਂ ਸਾਡਾ ਬਾਪੂ ਬਹੁਤ ਕਰਿਆ ਵਾ, ਤਾਇਆ
ਤੁਹਾਡੇ ਤਾਂ ਮਾਰੀਆਂ ਨਹੀਂ ਕਿਸੇ ਨੇ।
ਮੇਰੀ ਮੰਮੀ ਮੇਰੇ ਮੂੰਹ ਸਾਜਰੀ ਗਲਾਸ ਲਾ ਲੈਂਦੀ ਸੀ ਚਾਹ ਦਾ।
ਤਾਏ ਨੇ ਕੰਮ ਬਹੁਤ ਕਰਿਆ।
ਸਾਰੀਆਂ ਗੱਲਾਂ, ਮੇਰੀ ਗੱਲ ਸੁਣੋ, ਸਾਰੀਆਂ ਗੱਲਾਂ ਛੱਡੋ, ਮੈਨੂੰ ਐ ਦੱਸੋ
ਹਾਂ ਹਾਂ,
ਆਏ ਹਾਏ, ਬੜੀ
ਵੀ ਹੁਣ ਤਾਂ ਕੋਈ ਨਹੀਂ ਕੁੱਟਦਾ, ਪਰ ਗੱਲ ਤਾਂ ਸੁਣੋ, ਪਰ ਉਹ ਦਿਨ ਤੇ ਆਹ ਦਿਨਾਂ ਦੇ ਵਿੱਚ ਕਿੰਨਾ ਕੁ ਫਰਕ ਆ?
ਨਾ ਹੁਣ ਅੱਗੇ ਬਹੁਤ ਫਰਕ ਹੈ 20 ਕੁ ਦਾ।
ਉਹ ਦਿਨ ਚੰਗੇ ਤੇ ਨਾ, ਆਹ ਤਾਂ ਦਿਨ ਹੋਰੇ ਕੁਛ।
ਹਾਂ, ਆਹ ਤੇ ਬੇਕਾਰ ਆ ਜਮੀ।
ਆਹ ਟਾਈਮ ਆ ਜਿਹੜਾ ਸਿਰਫ ਮਤਲਬ ਦਾ ਰਹਿ ਗਿਆ।
ਹਾਂ ਜਮੀ
ਹੂੰ।
ਉਹ ਸਮਾਂ ਤਾਂ ਜਿਹੜਾ ਪਿਆਰ ਦਾ ਤਾ, ਪਿਆਰ ਦਾ ਤਾ।
ਪਿਆਰ ਦਾ ਤਾ।
ਜੇ ਆਪਾਂ ਕੋਈ ਸਿਆਣਾ ਕਹਿਣਾ,
ਉਹ ਪਤਾ ਹੁਣ
ਜੇ ਕਈ ਰਿਸ਼ਤੇਦਾਰੀਆਂ ਸਾਡੀਆਂ ਹੁਣ ਵੀ ਇੱਕ ਨਹੀਂ ਛੱਡੇ ਲਿਹਾਜ਼ ਨਾਲ, ਇੱਕ ਤਾਂ ਮਾਜਰੀ ਵਾਲਿਆਂ ਦੀ, ਇੱਕ ਫਰਜੁੱਲਾ ਆਪਣਿਆਂ ਦੀ, ਇਹ ਲਿਹਾਜ਼ ਦੀ ਚੱਲਦੀ ਹੈ।
ਹਾਂ ਹਾਂ, ਉਹ ਪਤਾ ਡੈਡੀ ਜਦ ਸਮਾਂ ਕਿਆ ਤਾ, ਜਦ 6 ਮਹੀਨੇ ਬਾਅਦ ਚੱਕਰ ਲਾਉਂਦਾ ਹੁੰਦਾ ਤਾ ਰਿਸ਼ਤੇਦਾਰ, ਸਾਰੀ ਰਾਤ ਪਿਆ ਨੇ ਦੁੱਖ ਸੁੱਖ ਕਰੀ ਜਾਣੇ, ਕਿਹਦੇ ਜੰਮਿਆ, ਕਿਹਦੇ ਕਿਆ ਹੋਇਆ ਕਿਆ ਨਹੀਂ, ਉਹ ਸਾਰੇ ਦੁੱਖ ਸੁੱਖ ਹੋ ਜਾਣੇ।
ਹਾਂ ਹਾਂ,
ਹੁਣ ਤਾਂ ਫੋਨ ਪਰ WhatsApp ਕਿਆ ਹੋ ਗਿਆ, ਹੋਰ ਕਿਆ ਹੋ ਗਿਆ,
ਬਸ
ਸਭ ਤੋਂ ਵੱਡੀ ਗੱਲ ਆ ਇਹ,
ਹਰ ਮਿੰਟ ਮਿੰਟ ਦੀ, ਮਿੰਟ ਮਿੰਟ ਦੀ ਕਹਾਣੀ।
ਮੈਂ ਮਾਜਰੀ
ਸਭ ਤੋਂ ਬੜੀ ਗੱਲ ਆ ਇਹ
ਹਾਂ ਹਾਂ,
ਹਾਂ
ਵੀ ਹਾਂ,
ਕਿਆ ਬਣਾਇਆ ਏ।
ਆ ਪਿਆਰ ਹੈ ਬਸ।
ਘਰ ਦੇ ਵਿੱਚ ਵੀ ਦੇਖ ਪੁਆੜੇ ਪਾਉਣ ਵਾਲੇ ਵੀ ਇਹੀ ਆ,
ਹਾਂ, ਇਹ ਬਾ
ਹਾਂ
ਸੁੱਖ ਦੇਣ ਵਾਲਾ ਵੀ ਇਹੀ ਆ।
ਇਹੀ ਹੈ,
ਹਾਂ,
ਹੈ ਅੱਗੇ ਅੱਗੇ ਘਰ ਤੇ ਲੜਾਈ ਹੋ ਜਾਣੀ, ਕੁੜੀ ਜਾਂ ਜਵਾਈ ਨੇ ਲੜ ਪਣਾ, ਕੁੜੀ ਨੇ 15 15 20 20 ਦਿਨ ਆਉਣਾ ਹੀ ਨਾ,
ਸਭ ਕੁਝ ਇਹੀ ਹੈ। ਹਾਂ ਹਾਂ,
ਉਹ
ਜਦ ਤੱਕ ਉਹਨੇ ਪੇਕਿਆਂ ਨੂੰ ਆਉਣਾ ਸਾਰਾ ਕੁਝ ਭੁੱਲ ਜਾਂਦੀ ਸੀ ਵੀ ਸਾਡੀ ਲੜਾਈ ਵੀ ਹੋਈ ਸੀ।
ਕੁੜ ਉਹੀ ਦੱਸਣਾ ਹੁੰਦਾ। ਹੁਣ ਤਾਂ ਮਿੰਟ ਮਿੰਟ ਦੀ ਗੱਲ ਦੱਸਦੀ ਆ, ਮਿੰਟ
ਜਦ ਤੱਕ ਭੁੱਲ ਜਾਂਦੀ ਸੀ।
ਹੁਣ ਇਹ ਤੇ ਕਰੀ ਜਾਂਦੇ ਫੋਨ।
ਮਿੰਟ ਦੀ ਗੱਲ।
ਹਾਂ ਹਾਂ,
ਮੈਂ ਤਾਂ ਨਹੀਂ ਦੱਸਦੀ।
ਇਹ ਇਹ ਦੱਸ, ਇਹਦੇ ਪਰ ਅਤਿਆਚਾਰ ਹੁੰਦੇ ਨਹੀਂ?
ਨਹੀਂ, ਮੈਂ ਤਾਂ ਗੱਲ ਨਹੀਂ ਕਰਦਾ ਕੋਈ।
ਅਤਿਆਚਾਰ ਤਾਂ ਸਾਲਾ ਮੇਰੇ ਪਰ ਹੁੰਦਾ, ਮੈਂ ਕਿਹਨੂੰ ਦੱਸਾਂ?
ਹਾਂ,
ਯਾਰ ਸੰਦੀਪ ਅਮਰਜੀਤ ਵਿਆਹੀ ਹੈ ਸਮੈਲ ਪਰ, ਉਹਨੂੰ ਅਸੀਂ ਰੇਹੜੀ ਤੇ ਛੱਡ ਕੇ ਦਿੱਤਾ ਆ।
ਜਾਂ ਉਹਦਾ ਸਮਾਂ ਡੈਡੀ, ਉਹਦਾ ਸਮਾਂ ਨਿਆਰਾ ਥਾ, ਉਹ ਸਮਾਂ ਨਿਆਰਾ ਥਾ।
ਦੇਖ ਲਾ ਰੇਹੜੀ ਤੇ ਨਾਲ ਮੈਂ ਗਿਆ ਛੋਟਾ ਜਿਹਾ
ਤੇ ਹਰਾਮ ਜ਼ਾਦੇ ਦੋਹੇ ਜਾਣੇ, ਦੋਵਾਂ ਦੇ ਜੁੰਡੇ ਪੱਟਦੀ ਬਾਅਦ ਚ।
ਕਿਆ ਕਹਿੰਦੇ ਆ ਓਏ?
ਨਾ ਬਹਿ ਜੂਗਾ ਰੇਹੜੀ ਤੇ।
ਇਹ ਕਰਦੇ ਖੇਲਦੇ।
ਹਾਂ,
ਆਹ ਚਿੜੀ ਜੀ ਹਟਦੀ ਨਹੀਂ, ਮੇਰੇ ਬਾਲ ਪੱਟੀ ਜਾਂਦੀ ਆ।
ਬਹੁਤ ਜ਼ਮਾਨੇ ਦਾ ਫਰਕ ਹੈ।
ਇਹ ਚਿੜੀ।
ਚਿੜੀ ਵੀ ਅੱਜ
ਕੌਣ ਆ ਗਿਆ? ਰੀਤ, ਰੀਤ ਕੌਣ ਆ? ਕੌਣ ਆ ਬਈ?
ਮਾਮਾ ਮਾਮੀ।
ਜਦ ਤਾਂ ਸ਼ੱਕਰ
ਇਹ ਤਾਂ
ਮਾਮਾ ਮਾਮੀ ਫੁੱਫੜ। ਇਹ ਮਸਤੀ ਨਹੀਂ ਪਈ ਕੁਛ ਜ਼ਿਆਦਾ ਹੀ।
ਬਹੁਤ ਸੀ, ਜੇ ਕੋਈ ਕਰੇਗਾ ਉਹਨੂੰ ਪਿੰਡਾ ਵੱਟ ਕੇ ਦੇ ਦੇਣਾ।
ਹਾਂਜੀ,
ਤੇ ਇੱਕ ਗੱਲ ਹੋਰ ਬਾਈ, ਤੈਨੂੰ ਫਰਮਾਇਸ਼ ਪਾਈ ਆ ਭੈਣ ਨੇ, ਮੈਨੂੰ ਆਉਂਦੀ ਸਾਰ ਕਿਹਾ ਤੇਰੇ ਤੋਂ ਚਰਨਜੀਤ ਨੇ, ਕਹਿੰਦੀ ਮੈਂ ਕੱਪੜੇ ਸਿਉਣ ਸਿੱਖਣਾ।
ਹਾਂ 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 ਹਾਂ,
ਕੱਪੜੇ ਸਿਉਣ ਸਿੱਖਣਾ।
ਸਿਉਣੇ
ਅੱਛਾ ਅੱਛਾ, ਹਾਂ
ਸਿਉਣੇ ਊਂਡੀ ਸਿਉਣੇ
ਟੇਲਰ ਬਣਨਾ
ਵਧੀਆ ਗੱਲ ਹੈ ਇਹ, ਬਹੁਤ ਵਧੀਆ ਗੱਲ।
ਹੈ ਵੀ ਜੇ ਸਿੱਖ ਲੈਣ ਨਾ,
ਡੈਡੀ ਕਹਿੰਦਾ
ਹਾਂ, ਮੈਂ ਕਿਹਾ ਦੋ।
200-400 ਰੁਪਏ ਬਚੂਗੇ।
2-400, 350 ਸਵਾਈ ਸਿੰਪਲ ਸੂਟ ਦੀ ਆ,
ਹਾਂ, ਉਹ ਬਾਬਾ ਜੀ, ਮੈਂ 200-400 ਹੀ ਕਿਹਾ,
ਹਾਂ ਨਾ
ਹਾਂ,
ਮੈਂ ਗਲਤ ਤਾਂ ਨਹੀਂ ਕੋਈ ਕਿਹਾ?
ਵੱਧ ਹੈ ਕੱਪੜ ਤਾਂ
ਲਾਈਨਿੰਗ ਵਾਲੇ ਦੀ 900 ਆ।
ਲੈ ਬਾਈ, ਤੇਰਾ ਬਾਈ 900 ਬਚ ਗਿਆ
ਹੁਣ ਤਾਂ ਬਹੁਤ ਸਵਾਈ ਹੈ। ਆਹੋ, ਬਹੁਤ ਸਵਾਈ ਆ ਹੁਣ।
ਲਾ ਦੀਏ ਜਿਹੜੀਆਂ ਇਹਨਾਂ ਨੂੰ ਕੱਪੜੇ ਸਿਉਣ, ਕੱਪੜੇ ਸਿਉਣ ਲਾ ਦੀਏ।
ਹੈ। ਲਾ ਤਾਂ ਦਊਂਗਾ, ਪਹਿਲਾਂ ਪੁੱਛ ਦਾ ਨਾਂ ਤੂੰ ਕਹਿੰਦਾ
ਉਹ ਕਹਿੰਦਾ ਵੀ ਕਿਤੇ ਨਾਲੇ ਵਾਲਾ ਨੇਫਾ ਸਾਲਾ ਗਲੇ ਨੂੰ ਹੀ ਲਾ ਦੇਵੇ।
ਲੈ
ਪਜਾਮੇ
ਉਹ ਵੀ ਲੱਗਣ ਲੱਗ ਗਿਆ ਗਲੇ
ਹਾਂ,
ਸਲਵਾਰ ਦੀਆਂ ਮੂਰੀਆਂ।
'ਚ ਪੈਂਦਾ ਨੱਫਾ, ਗੱਠ ਬੰਨ ਕੇ ਫੁੱਲ ਬਣ ਜਾਂਦਾ ਹੈ।
ਓ ਬਾਈ,
ਅੱਛਾ।
ਬਣਾ ਦੂੰਗੀ ਸ਼ਰਟ।
ਓ ਬਾਈ, ਸਲਵਾਰ ਦੀਆਂ ਮੂਰੀਆਂ ਕਹਿੰਦੇ ਬਾਹਾਂ ਜੋੜ।
ਨਹੀਂ, ਲੈ।
ਪਹਿਲੇ ਦੀਆਂ ਗੱਲਾਂ ਜ਼ਿਆਦਾ ਹੁੰਦੀਆਂ, ਕੰਮ ਘੱਟ ਕਰਦੀ ਐ।
ਉਹ ਵੀ ਪਜਾਮਾ ਬਣ ਲੱਗ ਗਿਆ ਬਾਹਾਂ ਦੀਆਂ ਮੂਰੀਆਂ ਦਾ।
ਹਾਂ,
ਲੈ ਆਪਣੀ ਬਣਾ ਕੇ
ਟੈਟ ਪਜਾਮਾ।
ਹੁਣ ਤਾਂ ਜੋ ਕਹਿੰਦੇ ਉਹੀ ਬਣਦਾ।
ਉਹ
ਹਾਂ।
ਹਾਂ, ਜੋ ਕਹੀ
ਰੱਖੀ ਜੋ ਕਹਿੰਦੇ
ਉਹ ਹੁਣ ਪਤਾ
ਜੇ ਤੂੰ ਕਿਸੇ ਬੰਦੇ ਦੇ ਕਹਿੰਦਾ ਸਲਵਾਰ ਪਾਈ, ਸਲਵਾਰ ਹੀ ਪਾਊ।
ਪਾਤੀ
ਆਹ ਪਾਉਂਦੇ ਆ ਵਿੱਚ
ਪਾਊਗਾ ਜੀ, ਪਾਉਣਾ ਪੈ ਜਾਣਾ।
ਪਾਉਨੇ ਆ।
ਪਾਉਂਦੇ।
ਉਹ ਜਿਹੜਾ ਪਠਾਣੀ ਜਿਹਾ ਸੂਟ ਆ ਪੰਜਾਬੀ, ਉਹ ਏਦਾਂ ਪਹਿਲਾਂ ਮੁੰਡੇ ਪਾਉਂਦੇ ਹੁੰਦੇ ਤੇ ਬੰਦੇ ਪਾਉਂਦੇ ਹੁੰਦੇ ਪਠਾਨ ਸੂਟ, ਹੁਣ ਉਹ ਜਨਾਨੀਆਂ ਪਾਉਂਦੀਆਂ ਹੋਈਆਂ।
ਪਾਉਣੇ ਮੁੜ ਕੇ। ਹਾਂ ਹਾਂ ਆਹ ਆਹ ਪਾਉਂਦੇ ਆ ਉਹ।
ਪਹਿਲਾਂ ਪਠਾਣੀ ਸੂਟ ਚੱਲਦਾ ਹੁੰਦਾ।
ਆ ਨਵਾਂ ਹੀ ਰਿਵਾਜ, ਸਾਡੀ ਪਾਟੀ ਹੋਈ ਪਾਉਣੀ, ਉਹ ਸਾਡੀ
ਹਾਂ, ਪੈਂਟਾਂ ਚ ਪਾੜ ਰਹੀਆਂ ਵੀ ਇਹ ਰੂਹ
ਪੈਂਟਾਂ ਵਾਟਿਆ ਹੋਈਆਂ,
ਉਹ ਲੀਰਾਂ ਲੱਗਦੀਆਂ ਸਾਡੀਆਂ ਪਾਈਆਂ ਹੋਈਆਂ।
ਫੈਸ਼ਨ ਆ ਜੀ, ਫੈਸ਼ਨ ਆ ਜੀ।
ਉਹ ਫੈਸ਼ਨ ਆ।
ਫੈਸ਼ਨ ਕਾਹਦਾ ਹੈ?
ਉਹ ਡੈਡੀ ਨੂੰ ਅੱਜ, ਡੈਡੀ ਨੂੰ ਦੇਖ ਰੌਣਕ ਲੱਗ ਵੀ ਡੈਡੀ ਦੀ
ਉਹ ਫੈਸ਼ਨ ਕਰ
ਹਾਂ,
ਰਿਪੋਰਟ ਆਉਣ ਦੇ ਬਾਅਦ ਨਾ ਡੈਡੀ ਦੇ ਰੰਗ ਢੰਗੇ ਬਦਲ ਗਏ।
ਕਾਹਦੀ ਉਹਨੇ ਪਾਟਿਆ ਕੱਪੜਾ ਪਾਉਣਾ।
ਦੇਖ, ਆਪਾਂ ਜਿੰਨੇ ਵੀ ਸਾਡੀ ਵੀਡੀਓ ਦੇਖਦੇ ਆ,
ਨਾ ਹੁਣ ਕੋਈ ਦਵਾਈ ਦਵੂਈ ਤਾਂ
ਨਹੀਂ।
ਹੈਂ?
ਜਿੰਨੇ ਵੀ ਸਾਡੀ ਵੀਡੀਓ ਸਬਸਕ੍ਰਾਈਬਰ ਦੇਖਦੇ ਆ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਆ।
ਹਾਂ
ਹਾਂ
ਭਾਬੀ ਬਹੁਤ ਸੇਕ ਮਾਰਦਾ ਬਾਹਰ,
ਧੰਨਵਾਦ ਇਹਦੇ ਕਰਕੇ ਆ ਜੀ, ਤੁਸੀਂ ਸਾਡੇ ਇੱਕ ਫੈਮਿਲੀ ਮੈਂਬਰ ਵੀ ਹੋ ਜਿੰਨੇ ਸਾਡੇ ਨਾਲ ਜੁੜੇ ਹੋਏ ਆ।
ਬਹੁਤ ਸੇਕ।
ਹਾਂ ਹਾਂ,
ਹਾਂ
ਤੁਸੀਂ ਕਰੀਆਂ ਸਾਡੇ ਮਾਸੜ ਜੀ ਔਰ ਸਾਡੇ ਫਾਦਰ ਸਾਹਿਬ ਦੀਆਂ ਅਰਦਾਸਾਂ, ਤੇ
ਬਹੁਤ
ਹਾਂ
ਤੁਹਾਡੀਆਂ ਅਰਦਾਸਾਂ ਹੋਈਆਂ ਪ੍ਰਮਾਤਮਾ ਨੂੰ ਕਬੂਲ, ਤੇ ਮਾਸੜ ਜੀ ਦੀ ਜਿਹੜੀ ਰਿਪੋਰਟ ਸੀ ਸਾਨੂੰ ਜਿਹੜੀ ਬਹੁਤ ਜ਼ਰੂਰੀ ਸੀ,
ਹਾਂ
ਹਾਂ
ਉਹ ਬਿਲਕੁਲ ਨਾਰਮਲ ਆਈ ਹੈ ਜੀ।
ਬਹੁਤ ਅਰਦਾਸਾਂ ਕਰੀਆਂ।
ਹਾਂ
ਹਾਂ ਹਾਂ,
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ, ਕਿ ਨਹੀਂ ਜੀ?
ਹਾਂ, ਸਹੀ ਗੱਲ ਆ।
ਨਹੀਂ ਬਹੁਤ ਅਰਦਾਸਾਂ।
ਉਹ ਰੀਤ ਨੇ ਘੜੀ ਬੰਦਣੀ ਮੇਰੀ ਐ, ਬਰਥਡੇ ਗਿਫਟ ਆ, ਬਰਥਡੇ ਗਿਫਟ
ਏ ਕੁੜੀ,
ਨਹੀਂ, ਕੈਨੇਡਾ ਤੋਂ ਫੋਨ ਆਇਆ, ਅਸੀਂ ਰਾਤ ਨੂੰ
ਆ।
ਮੰਮੀ ਦਾ ਗਿਫਟ ਆ, ਲੜਾਈ ਪਾਪੇ ਨਾਲ ਹੋ ਜਾਣੀ।
ਜਾਂਦੇ ਟੀਕੇ ਲੈਣ ਮੋਹਾਲੀ ਚੰਡੀਗੜ੍ਹ ਨੂੰ।
ਹਾਂ, ਡੈਡੀ ਨੇ ਤਾਂ ਸਰਬਜੀਤ ਭੈਣ ਦੇ ਬਸ ਬਾਈ ਗੁਣ ਗਾਇਆ ਪਿਆ, ਜਿਹੜੀ ਵੀਡੀਓ ਦੇਖੋ ਉਹਦੇ ਚ ਕਹਿ ਦਿੰਦਾ ਕੈਨੇਡਾ ਵਾਲੀ ਕੁੜੀ ਦਾ ਫੋਨ ਆਇਆ, ਬਹੁਤ ਅਸੀਸਾਂ ਦਿੱਤੀਆਂ।
ਹਾਂ
ਮੇਰੀ ਗੱਲ ਸੁਣ ਬਾਈ, ਖੁਸ਼ੀ ਹੁੰਦੀ ਆ,
ਆਇਆ ਵੀ ਸੀ ਉਸ ਦਿਨ ਨਾ।
ਹਾਂ
ਇੱਕ ਗੱਲ ਹੈ
ਖੁਸ਼ੀ ਹੁੰਦੀ ਆ ਵੀ ਸਾਡਾ ਕੋਈ ਦੁੱਖ ਦਰਦ ਸਮਝਣ ਵਾਲਾ ਹੋਰ ਵੀ ਬੈਠਾ ਹੈ।
ਆ
ਹਾਂ
ਵੀਰੇ,
ਚਲੋ ਆਪਾਂ ਤਾਂ ਬੈਠੇ ਆ।
ਫਿਰ ਗੱਲਾਂ ਵੀ ਉਹਨੇ ਵਧੀਆ ਕਰੀ।
ਹਾਂ ਹਾਂ
ਗੱਲ ਸੁਣ, ਉਸ ਦਿਨ ਅਸੀਂ ਹੈ ਵੀ ਬਹੁਤ ਦੁਖੀ ਤੇ।
ਹਾਂ ਆ
ਹਾਂ, ਜਿੱਦਣ ਫੋਨ ਆਇਆ ਭੈਣ ਦਾ।
ਉਦਣ ਤਾਂ ਨਾ ਮਨ ਇੰਨਾ ਦੁਖੀ ਤਾਂ ਵੀ ਰੱਜ ਕੇ ਰੋਲਾ ਕਿਸੇ ਕੋਲ, ਕਿਉਂਕਿ ਉਹ ਰਿਪੋਰਟ ਦੇ ਵਿੱਚ ਸਾਨੂੰ ਪਤਾ ਲੱਗ ਗਿਆ ਤਾਂ ਵੀ ਹੈਗਾ ਹੈ ਦੁਬਾਰਾ।
ਬਹੁਤ, ਇਹ ਬਹੁਤ ਖੁਸ਼ੀ ਹੋਈ। ਮੈਂ ਕਿਹਾ ਗੱਡੀ ਚਲਾਉਣਾ ਹਾਂ ਹਾਂ
ਹਾਂ,
ਉਹ ਭੈਣ ਦਾ ਉਹੀ ਟਾਈਮ ਫੋਨ ਆ ਗਿਆ ਦਲਾਸਾ ਦੇਣ ਨੂੰ।
ਹਾਂ,
ਹੁਣ ਬੰਦੇ ਦੀ ਉਹੀ ਗੱਲ ਯਾਦ ਰਹਿ ਜੂਗੀ ਵੀ ਜਿਹੜਾ ਦਲਾਸਾ ਦਿੱਤਾ ਉਸ ਟਾਈਮ।
ਉਹ ਬਾਈ ਜੀ ਪਤਾ ਕਿਆ, ਉਸ ਟਾਈਮ ਮੇਰਾ ਮੈਨੂੰ ਮੈਨੂੰ ਮੈਨੂੰ
ਮੈਂ ਕਰਾਲੀ ਇਹ ਚਿੰਤਾ ਕਰਨ ਲੱਗ ਗਿਆ। ਮੈਂ ਕਿਹਾ ਕੱਲ੍ਹ ਗੱਡੀ ਮੋੜ ਲਾ, ਕੱਲ੍ਹ ਨੂੰ ਚੱਲਣਾ।
ਇਹ ਵੀ ਟੈਨਸ਼ਨ।
ਪਤਾ ਮੈਨੂੰ ਟੈਨਸ਼ਨ ਪਤਾ ਕਾਹਦੀ ਤੀ, 66,000 ਦੀ ਇੱਕ ਮਹੀਨੇ ਦੀ ਦਵਾਈ ਤੀ ਮਾਂ ਸੀ ਜਿਹੜੀ ਅਸੀਂ 4
ਹਾਂ
ਖੜਾਈ
ਮਹੀਨੇ ਖਿਲਾਤੀ ਤੀ।
ਹਾਂ
ਖੜਾਈ ਮੈਨੂੰ ਪਤਾ ਹੀ।
ਉਹ ਤੋਂ ਬਾਅਦ ਜੇ ਰਿਪੋਰਟ ਦੇ ਵਿੱਚ ਕੁਛ ਆਵੇ ਤਾਂ ਬੰਦੇ ਨੂੰ ਝਟਕਾ ਲੱਗਦਾ ਵੀ ਇਹ ਸਾਲਾ ਹੋ ਕਿਆ ਗਿਆ।
ਹਾਂ, ਹੋ ਗਿਆ ਵੀ ਮੈਂ ਤਾਂ ਕੋਈ ਕਮੀ ਨਹੀਂ ਛੱਡੀ ਸੇਵਾ 'ਚ ਵੀ, ਕੋਈ ਕਮੀ ਨਹੀਂ, ਔਰ ਦਵਾਈ 'ਚ ਕੋਈ ਕਮੀ ਨਹੀਂ।
ਹਾਂ, ਵੀ ਅਸੀਂ ਤਾਂ ਸੇਵਾ 'ਚ ਕਸਰ ਨਹੀਂ ਛੱਡੀ ਕੋਈ, ਦਵਾਈ 'ਚ ਕੋਈ ਹਾਂ ਵੀ ਸਾਲਾ ਇਹ ਰਿਪੋਰਟ ਦੇ ਵਿੱਚ ਆ ਕਿਆ ਗਿਆ।
ਕੋਈ ਕਮੀ ਨਹੀਂ। ਹਾਂ ਵਾਹ, ਆ 66,000 ਦੀਆਂ ਪਈਆਂ ਨੇ ਦੋ,
ਹਾਂ, ਆ ਪਈਆਂ ਉੱਪਰ।
ਆ ਦੋ ਪਈਆਂ
ਬਸ
ਚੱਲ ਉਹ ਕੋਈ ਨਹੀਂ, ਇਹ ਪਤਾ ਹਾਂ ਹੁਣ ਪੈਸਾ ਕੋਈ ਮੈਟਰ ਨਹੀਂ ਰੱਖਦਾ ਉਰੇ,
ਪੈਸਾ ਨਹੀਂ ਹੁਣ ਦੁਖਦਾ, ਹੁਣ ਪੈਸਾ ਨਹੀਂ ਦੁਖਦਾ।
ਹਾਂ,
ਹਾਂ, ਹੁਣ ਸਾਨੂੰ ਪੈਸਾ ਨਹੀਂ ਮੈਟਰ
ਸਾਨੂੰ ਪਤਾ ਵੀ ਸਾਡੀ ਜਿਹੜੀ
ਮੈਂ ਹੁਣ
ਨਹੀਂ ਰੱਖਦਾ।
ਬਿਮਾਰੀ।
ਡੈਡੀ ਨੂੰ ਕਿਹਾ ਵੀ ਪੈਸਾ ਬੰਦਾ ਭੁੱਲ ਜੂਗਾ।
ਹੂੰ
ਭੁੱਲ ਗਿਆ, ਭੁੱਲ ਗਿਆ, ਹੋ ਗਿਆ, ਹੋ
ਹਾਂ ਵੀ ਇੱਕ ਤੂੰ ਠੀਕ ਤਾਂ ਹੋ ਗਿਆ,
ਹੂੰ
ਗਿਆ।
ਹੱਥਾਂ ਦੀ ਮੈਂ ਤਾਂ।
ਨਿਆਣੇ ਆ
ਇਹਦਾ ਕਿਆ ਪੈਸੇ ਦਾ, ਪੈਸੇ ਦਾ ਨਹੀਂ।
ਵੋਟਾਂ ਮੇਰੇ ਤੇ ਨਿਆਣੇ ਕੁੜੀ ਦੋ ਕਹਿੰਦੀ ਵੀ।
ਘਬਰਾਉਣ ਦੀ ਲੋੜ ਹੀ ਨਹੀਂ ਪੈ।
ਤੁਸੀਂ ਨਾ ਮਨ ਹੌਲਾ ਕਰੋ ਮਾਸਟਰ ਜੀ, ਤੁਸੀਂ ਆਪਣਾ ਮਨ ਕਹਿਣਾ।
ਡੈਡੀ ਦਾ ਤਾਂ ਦਿਲ ਬਸ ਢਿੱਲਾ
ਮੈਂ ਇੱਕ ਗੱਲ ਦੱਸ ਦਿੰਦਾ, ਅਸੀਂ ਤੁਹਾਡੇ ਨਾਲ ਤਾਂ ਬੈਠੇ ਹਾਂ, ਪਰ ਆਪਣੇ ਆਪ ਨੂੰ ਆਪ ਨੂੰ ਵੀ ਹੌਸਲਾ ਦਿਓ ਵੀ ਲੈ ਕਿਆ ਗੱਲਾਂ ਚੋਂ ਗੱਲ ਆ, ਕੁਝ ਵੀ ਨਹੀਂ ਹੈ।
ਇਹ ਹੁਣ ਤਾਂ ਕੋਈ ਹੈ ਉਹ ਨਹੀਂ।
ਬਸ ਉਹੀ।
ਹੁਣ ਤਾਂ ਹੈ ਹੀ ਨਹੀਂ, ਹੁਣ ਤਾਂ ਟੈਨਸ਼ਨ ਫ੍ਰੀ ਆ।
ਇਹ ਤਾਂ ਹੁਣ ਤੂੰ ਮਾੜਾ ਮੋਟਾ ਸ਼ਾਮ ਨੂੰ ਮਾੜਾ ਮੋਟਾ
ਤਾਂ ਨਿਆਣਿਆਂ ਦੇ ਕਹਿੰਦੇ ਬਹੁਤ ਪੈਸਾ ਖਰਾਬ।
ਇਹ ਤਾਂ ਜੇ ਹੁਣ ਤੁਸੀਂ ਮਾੜਾ ਮੋਟਾ
ਉਹ ਖਰਾਬ ਡੈਡੀ ਇਹਨੂੰ ਖਰਾਬ ਗਿਣੂਗਾ, ਤੂੰ ਸਹੀ ਸਲਾਮਤ ਬੈਠਾ।
ਨਹੀਂ ਕਹਿ ਸਕਦੇ ਆਪਾਂ ਖਰਾਬ।
ਤੁਸੀਂ ਠੀਕ ਕਰਤੇ ਨਿਆਣਿਆਂ ਦੇ ਪੈਸਿਆਂ ਨਾਲ, ਐ ਸੋਚੋ।
ਅੱਜ ਤੁਸੀਂ ਬੈਠੇ ਨਿਆਣਿਆਂ ਦੇ ਪੈਸਿਆਂ ਕਰਕੇ ਹੀ।
ਹਾਂ।
ਠੀਕ ਹੈ ਨਾ? ਨਹੀਂ ਗਰੀਬ ਬੰਦਾ ਇਲਾਜ ਕਿੱਥੇ ਕਰਾ ਲੂਗਾ?
ਹਾਂ, ਸਮਾਂ ਨਹੀਂ ਹੈਗਾ ਵੀ।
ਸਮਾਂ ਹੀ
ਸਮਾਂ ਨਹੀਂ ਹੈਗਾ। ਟੈਸਟ ਕਾ ਡਾਕਟਰ ਨੇ ਤਾਂ ਟੈਸਟ ਲਿਖ ਦੇਣਾ, ਪਰ ਜਦ ਉੱਥੇ ਖੜਦੇ ਨਾ ਜਾ ਕੇ ਪਰਚੀ ਦੇਣ ਨੂੰ, ਅਗਲਾ ਇੱਕ ਵਾਰ ਦਿਮਾਗ ਘੁਮਾ ਦਿੰਦਾ ਵੀ ਇੰਨੇ ਦਾ ਟੈਸਟ ਹੈ।
ਬਹੁਤ ਟੈਸਟ ਮਹਿੰਗੇ।
ਹਾਂ।
ਮੈਂ ਉਹੀ ਤੁਹਾਨੂੰ ਕਹਿੰਦਾ।
ਆ ਕੱਲ 4100 ਦਾ ਟੈਸਟ ਹੋਇਆ ਐਂਡੋਸਕੋਪੀ ਦਾ।
ਫੇਰ
ਜਿਹੜਾ ਮੇਰੇ ਸ਼ਹਿਰ ਰੋਪੜ ਚ 2500 ਦਾ ਤਾਂ ਮੈਂ ਡਾਕਟਰ ਨਾਲ ਗੱਲ ਕਰੀ। ਇਹ ਹਸਪਤਾਲ ਸਾਹਿਬ ਇਹ ਨਹੀਂ ਪਤਾ ਵੀ ਹੁਣ ਕਿਆ ਝੋਲ ਮੋਲ ਚੱਲਦਾ ਟੈਸਟਾਂ ਦੇ ਦਵਾਈਆਂ ਦੇ ਵਿੱਚ।
ਪਹਿਲਾਂ ਮੇਰੇ 2011 ਦੇ ਵਿੱਚ ਇਹ 800 ਦਾ ਟੈਸਟ ਤਾਂ ਮੇਰਾ 800 ਦਾ ਹੋਇਆ ਵਿਆ ਵੀ ਇੰਨੀ ਮਹਿੰਗਾਈ ਹੋ ਗਈ।
ਪੰਜਾਬ ਵਿੱਚ 1200, 1200 12 ਦੇ 5 500 ਪਹਿਲਾਂ ਉੱਤੇ ਤਾਂ 12।
17 ਦਾ। ਉਹ ਚੱਲ ਡੈਡੀ, ਉਹ ਤਾਂ ਮੇਰੀ ਗੱਲ ਸੁਣ।
ਬਾਬ ਮੇਰੀ ਗੱਲ ਸੁਣ, ਸਾਰੀਆਂ ਗੱਲਾਂ ਛੱਡੋ, ਤੁਸੀਂ ਇੰਨਾ ਪ੍ਰਮਾਤਮਾ ਦਾ ਸ਼ੁਕਰਾਨਾ ਕਰੋ ਵੀ ਮੈਂ ਬਿਲਕੁਲ ਠੀਕ ਆ, ਪ੍ਰਮਾਤਮਾ ਨੇ ਮੇਰੀ ਸੁਣ ਲਈ।
ਪਤਾ ਮੇਰੀ ਗੱਲ ਸੁਣ ਯਾਰ, ਹੁਣ ਜਿਹਨੇ ਮੇਰੀ ਗੱਲ ਸੁਣ, ਜਿਹਨੇ 1700 ਰੁਪਏ ਲਿੱਤਾ, ਮੰਨ ਲੈ ਕਿਸੇ ਵੀ ਟੈਸਟ ਵਾਲਿਆਂ ਨੇ ਲਿੱਤਾ, ਘਰ ਤੇ ਆ ਕੇ ਅਗਲਾ ਸੈਂਪਲ ਲੈ ਗਿਆ ਇੱਕ ਫੋਨ ਪਰ, ਘਰ ਆ ਕੇ ਰਿਪੋਰਟਾਂ ਦੇ ਗਿਆ, ਕੋਈ ਦੁਖਦਾ ਨਹੀਂ 1700 ਰੁਪਏ ਸਾਨੂੰ।
ਦੁਖਦਾ ਨਹੀਂ।
ਠੀਕ ਹੈ, ਮੈਂ ਗੱਡੀ 'ਚ ਬਿਠਾਲ ਕੇ ਡੈਡੀ ਤੈਨੂੰ ਕਿਤੇ ਲੈ ਕੇ ਜਾਂਦਾ ਹੈ ਲੈਬ ਦੇ ਵਿੱਚ, ਅਗਲਾ ਕਹਿੰਦਾ ਅੰਦਰ ਲੈ ਕੇ ਆ ਜੀ, ਚੱਕ ਕੇ ਇਹਨਾਂ ਨੂੰ ਆ ਕਰ 20 ਨਖਰੇ।
20 ਨਖਰੇ।
ਹਾਂ।
ਜਾਣਦਾ ਠਿੱਕਰੀ ਵਾਲਾ ਮੁੰਡਾ।
ਚੱਲ ਉਹ ਅਗਲਾ ਘਰ ਆ ਕੇ ਕਰ ਗਿਆ, ਸਾਨੂੰ 1700 ਵੀ ਨਹੀਂ ਦੁਖਦਾ।
ਦੁਖਣਾ ਨਹੀਂ, ਦੁਖਣਾ ਨਹੀਂ, ਦੁਖਣਾ ਨਹੀਂ।
ਹਾਂ।
ਫਿਰ ਰਿਪੋਰਟ ਵੀ ਦੇਖ ਲਾ ਆਪੇ ਘਰੇ ਉੱਪਰ ਦੀ ਕਰਦਾ।
ਆਪੇ ਘਰ ਫਿਰ ਜਾਣਾ ਉਹਨਾਂ ਘਰ ਜਾਂਦਾ ਠਿੱਕਰੀ ਵਾਲ ਨੂੰ ਰੋਟੀ ਖਾਣਾ, ਫਿਰ ਦੇ ਜਾਂਦਾ, ਫਿਰ ਲੈਬ ਲੈ ਜਾਂਦਾ, ਬਸ ਇੱਥੇ ਹੀ ਜਾਂਦਾ।
ਹਾਂ।
ਪਹਿਲਾਂ ਵੀ ਜਾਣਦਾ
ਠੀਕ ਹੋ ਗਈ, ਪੈਸਿਆਂ ਦਾ ਕੋਈ ਚੱਕਰ ਨਹੀਂ।
ਜਾਣ ਪਛਾਣ ਹੈ ਇਹਦੇ ਨਾਲ।
ਹਾਂ, ਗੱਲ ਤਾਂ ਆਹੀ ਆ।
ਰਾਸ ਆ ਗਏ, ਸਾਰੇ ਪਾਸੇ ਘੁੰਮੇ ਹੋਏ।
ਇਹਦਾ ਜਿਹੜਾ ਡੈਡੀ ਦਾ ਨਾ, ਉਹ ਆਪਣੇ ਜਿਹੜੇ ਨੇ।
ਬੀਬੀ ਦੀ ਯਾਤਰਾ ਠੀਕ ਰਹੀ ਹੈ?
ਚੱਲ। ਹਾਂ।
ਚੜ੍ਹਦੀ ਕਲਾ ਚ ਰਹੀ ਬੀਬੀ ਦੀ ਯਾਤਰਾ।
ਬੀਬੀ ਜਾਏ ਜੀ ਪਟਨਾ ਸਾਹਿਬ।
ਆ ਕੇ ਬਿਮਾਰ ਤਾਂ ਨਹੀਂ ਹੋਏ ਜਿਵੇਂ ਅੱਗੇ ਹੋ ਗਏ?
ਮਾੜਾ ਮੋਟਾ ਥਕਾਵਟ ਤਾਂ ਹੋ ਹੀ ਜਾਂਦੀ।
ਥਕਾਵਟ ਹੋ ਜਾਂਦੀ ਸਰ।
ਸਿਆਣੇ ਬੰਦੇ ਨੂੰ ਹੋ ਹੀ ਜਾਂਦੀ।
ਪਰ ਉਹ ਨਹੀਂ।
ਉਧਰ ਗਰਮੀ ਬਿਹਾਰ ਚ ਬਹੁਤ ਆ।
ਹਾਂ।
ਪਰ ਬੀਬੀ ਨੇ ਜਿੱਦਣ ਕਹਿੰਦੇ ਠੀਕ ਰਿਹਾ ਮੌਸਮ, ਬਣ ਕੇ ਜਿੱਦਣ ਉਹਨਾਂ ਨੇ ਆਉਣਾ ਤਾਂ ਇੱਕ ਦੋ ਦਿਨ ਫਿਰ ਕਹਿੰਦੀ ਗਰਮੀ ਥੋੜੀ ਜਿਹੀ ਹੈਗੀ ਸੀ।
ਮੈਂ ਵੀ ਇੱਧਰ
ਹਾਂ, ਹੁਣ ਤਾਂ ਗਰਮੀ ਦਾ ਟੈਂਪਰੇਚਰ ਜਾ ਉਰੇ ਵੱਧ ਗਿਆ, ਬਿਹਾਰ ਚ ਤਾਂ ਵਧਿਆ ਹੀ ਜਾਣਾ।
ਉੱਥੇ ਪਰ ਥੋੜਾ ਮੌਸਮ ਬਾਈ ਠੰਡਾ ਰਿਹਾ ਬੀਬੀ ਕਹਿੰਦੀ।
ਉਧਰ। ਹਾਂ।
ਹਵਾ ਵੀ ਪਈ ਚੱਲਦੀ ਰਹੀ, ਮਾੜਾ ਮੋਟਾ ਮੀਂਹ ਮੂੰਹ ਵੀ ਪੈਂਦਾ ਰਿਹਾ।
ਤਾਂ ਹੀ ਕਰੇ ਨਹੀਂ ਗਰਮੀ ਬਹੁਤ।
ਬਹੁਤ ਗਰਮੀ ਸੀ।
ਆਏ ਤਾਂ ਉੱਧਰ ਵੀ ਹੈਗਾ ਤਾਂ ਆਪਣੇ ਮੌਸਮ ਕੂਲਰ ਵਾਲਾ, ਠੰਡਾ ਹੋ ਜਾਂਦਾ ਤਾਂ ਰਾਤ ਨੂੰ। ਮਾਲਾ ਇੱਥੇ ਹੁਣ ਗਰਮੀ ਬਹੁਤ ਆ।
ਉੱਥੇ ਉਰੇ ਵੀ ਗਰਮੀ, ਮਾਲਾ ਵੀ ਗਰਮੀ ਹੋ ਗਈ ਜੀ, ਟੈਂਪਰੇਚਰ ਡੇਲੀ ਵੱਧਦਾ ਹੁਣ।
ਭੈਣੇ, ਮੈਂ ਤੈਨੂੰ ਇੱਕ ਹੋਰ ਦੱਸ ਦਿੰਦਾ, ਹਜੇ ਪਿੰਡਾਂ ਦੇ ਵਿੱਚ ਆਪਾਂ ਨੂੰ ਬਹੁਤ ਮੌਜ ਆ। ਸ਼ਹਿਰਾਂ ਦੇ ਵਿੱਚ ਤਾਂ ਇੱਕ ਬੈਠਣ ਜੋਗੇ ਵੀ ਨਹੀਂ ਆਪਾਂ।
ਨਹੀਂ ਹੈਗੇ।
ਬਹੁਤ ਔਖਾ ਸ਼ਹਿਰਾਂ 'ਚ।
ਹਾਂ।
ਪ੍ਰਦੂਸ਼ਣ ਤਾਂ ਕਿੰਨਾ ਹੈ।
ਹਾਂ।
ਇੱਥੇ ਖੁੱਲਾ ਡੁੱਲਾ ਐਨ।
ਹਵਾ ਉਧਰ ਤੇ ਕਿੱਧਰ ਦੀ ਵੀ ਹਵਾ ਵੀ ਘਰ ਚ ਨੂੰ ਕ੍ਰਾਸ ਹੋ ਜਾਣੀ।
ਹੋ ਜਾਣੀ ਆ ਜੀ।
ਉਹ ਚੰਡੀਗੜ੍ਹ ਗਏ, ਮੈਂ ਕਿਹਾ ਕੱਟਦੇ ਕਿਵੇਂ ਇਹ ਲੋਕ?
ਹਾਂ, ਦੇਖ ਲਓ।
ਹਾਂ।
ਪਰ ਇੱਕ ਗੱਲ ਆ, ਕਹਿੰਦਾ ਹੁੰਦਾ ਜੈਸਾ ਦੇਸ਼ ਵੈਸਾ ਭੇਸ, ਏਦਾਂ ਹੀ ਬੰਦਾ ਉਹ ਹੋ ਜਾਂਦਾ ਹੈ, ਰਹਿਣਾ ਬਹਿਣਾ ਸਿੱਖ ਲੈਂਦਾ ਹੈ।
ਜਾਣੀ ਆਪਾਂ ਨਹੀਂ ਰਹਿ ਸਕਦੇ ਇੱਕ।
ਨਹੀਂ ਰਹਿ ਸਕਦੇ ਜੀ।
ਮੁਸ਼ਕਲ ਆ।
ਨਾ ਜੀ ਨਾ, ਬਹੁਤ ਔਖਾ।
ਤੁਸੀਂ ਕੀ ਕਰਦੇ?
ਹੈ ਬਹੁਤ ਆ। ਉਦੋਂ ਅਸੀਂ ਡੈਡੀ ਦੀ ਦਵਾਈ ਲੈਣ ਗਏ ਚੰਡੀਗੜ੍ਹ। ਡੈਡੀ, ਮੇਰੇ ਤਾਂ ਬਾਥਰੂਮ ਆਉਂਦਾ ਆ, ਪੋਟੀ ਆਉਂਦੀ ਆ। ਮੈਂ ਕਿਹਾ ਚੱਲ, ਜਦ ਦੇਖ ਲਿਆ ਅੰਗੂਰ ਔਰ ਕੇਲੇ, ਕਹਿੰਦੀ ਮੈਨੂੰ ਨੀ ਪੁੱਛ ਕੇ ਅੰਗੂਰ ਕੇਲੇ।
ਰੀਤ ਐਕਣੀ ਐ ਹੁਣ ਨਿਆਣੇ ਚੁਸਤ ਚਲਾਕ ਪਤਾ ਕਿੰਨੇ ਅੱਜ ਕੱਲ ਦੇ।
ਬਾਈ, ਹੋਣੇ ਵੀ ਚਾਹੀਦੇ ਆ।
ਹਾਂ।
ਜਿਹੜਾ ਅੱਜ ਦਾ ਇਹ ਸਮਾਂ ਹੈ, ਇਹ ਜੇ ਆਪਾਂ ਚੁਸਤ ਚਲਾਕ ਨਹੀਂ, ਨਹੀਂ ਲੋਕ ਆਪਾਂ ਨੂੰ ਵੇਚ ਕੇ ਖਾਣ, ਜਿੰਨੇ ਲੋਕ ਦੁਨੀਆ 'ਚ ਬਹੁਤ ਦੁਨੀਆ ਚਲਾਕ ਬੈਠੀ।
ਹੁਣ ਇਹਨੇ ਦੇਖੀ 3 ਕੁ ਵਜੇ ਕਰਨ ਲੱਗ ਜਾਣਾ ਵੀ ਮੈਨੂੰ ਬਾਥਰੂਮ ਆਉਂਦਾ, ਚੱਲ ਲੈ ਕੇ ਬਾਹਰ, ਪੋਟੀ ਆਉਂਦੀ ਹੈ, ਲੈ ਜੂਗੀ। ਜਾ ਕੇ ਉੱਥੇ ਕਹੂਗੀ ਮੈਂ ਤਾਂ ਨਹਾਉਣਾ ਹੈ।
ਐਕਣੀ ਹੈ ਜੀ। ਹੁਣ ਗਰਮੀ ਦੇ ਵਿੱਚ ਜਵਾਕਾਂ ਨੇ ਨਹਾਉਣਾ ਹੀ, ਹੋਰ ਕਿਆ ਕਰਨਾ। ਠੀਕ ਹੈ ਜੀ, ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਤੁਹਾਡਾ ਫੇਰ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਆ। ਮਿਲਦੇ ਆਪਾਂ ਤੁਹਾਨੂੰ ਅਗਲੇ ਬਲੌਗ 'ਚ।
ਬਾਏ। ਚਾਹ ਪੀਏ, ਬਾਗ ਵਾਸੀਆਂ ਲੱਗ ਗਈ।
ਬਣਾ ਲਾ ਫਿਰ।
ਭਾਬੀ ਵੀ ਦੇਖੀ ਜਾਂਦੀ ਆ ਸੰਦੀਪ।
ਨਾ, ਮੈਂ ਜਾਣਾ ਦੁਕਾਨ।
ਤੁਹਾਡੇ ਵਾਸਤੇ ਲਿਆਉਣੇ ਨੇ ਬਿਸਕੁਟ ਨਮਕੀਨ ਜੇ।
ਨਾ ਨਾ, ਅਸੀਂ ਕੁਝ ਨਹੀਂ ਖਾਣਾ।
ਨਹੀਂ, ਚੱਲ ਨਿਆਣੇ ਤਾਂ ਖਾਣ।
ਅਸੀਂ ਤਾਂ ਖਾਣਾ ਹੀ ਨਹੀਂ, ਲਿਆਓ, ਖਾਈ ਜਾਓ ਆਪ।
ਇਹਨੇ ਕੇਲੇ ਖਾ ਲਏ ਦੋ ਦਿਨ, ਬਸ ਕਰ।
ਸੁਰਿੰਦਰ ਬਣਾਊਗੀ ਚਾਹ, ਤੂੰ ਲਿਆ ਬਿਸਕੁਟ।
ਲਿਆਈ।
ਆਹ ਜਿਹਾ ਜੂਸ ਜਾਸ ਵਾਲਾ ਗਲਾਸ ਇੱਥੇ ਹੀ ਪਿਆ ਤੇ ਦੇਖ ਕੇ ਮੈਂ ਇੰਨਾ ਸ਼ੁਕਰ ਜਵਾਕ ਨਹੀਂ ਥੱਲੇ ਉਤਰੇ, ਇਹਨਾਂ ਨੇ ਭੰਨ ਤੋੜ ਕਰ ਦੇਣੀ। ਖੜਾ ਹੋਣਾ ਪੈਣਾ ਮਾੜੇ ਜਿਹੇ।
ਖੜੇ ਹੋਏ।
ਕੁਰਸੀ ਵੀ ਚੱਕ ਲਓ।
ਉਹ ਨੀਲਾ ਜਿਹਾ ਬੈਗ ਫੜਾਈ। ਹਾਂ।
ਮਨਿੰਦਰ ਮੂੰਹ ਤੇ।